ਮੈਂ ਰੱਖੜੀ ਬੰਨ੍ਹਦੀ ਨੀ ਵੀਰੇ ਦੇ ਗੁੱਟ ਤੇ, ਮੈਨੂੰ ਮਾਣ ਬੜਾ ਕੁੜੀਓ ਬਾਬਲ ਦੇ ਪੁੱਤ ਤੇ। ਮੈਂ ਰੱਖੜੀ ਬੰਨ੍ਹਦੀ ਨੀ, ਇਹ ਕਰਾਂ ਦੁਆਵਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਭਾਈ ਨਵੇਂ ਬਲੌਗ ਦੇ ਵਿੱਚ। ਅੱਜ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਰੱਖੜੀਆਂ ਦਾ ਤਿਉਹਾਰ ਹੈ, ਹਨਾ। ਇੱਕ ਭੈਣ ਕੱਲ੍ਹ ਆ ਗਈ ਤੀ ਸਾਡੀ, ਉਹ ਕੱਲ੍ਹ ਸਜਾ ਗਈ ਤੀ ਰੱਖੜੀ ਭਾਈ, ਕਿਉਂਕਿ ਭੈਣਾਂ ਨੇ ਵੀ ਦੇਖੋ, ਭੈਣਾਂ ਨੂੰ ਵੀ ਭਾਈ ਉਡੀਕ ਹੁੰਦੀ ਆ ਵੀ ਕਾਦ ਅਸੀਂ ਜਾਈਏ ਵੀਰ ਦੇ ਘਰਾਂ, ਕਾਦ ਹਨਾ ਵੀ ਅਸੀਂ ਰੱਖੜੀ ਬੰਨ੍ਹ ਕੇ ਆਈਏ। ਕਿਉਂਕਿ ਭੈਣ ਦਾ ਰਿਸ਼ਤਾ ਹੀ ਇਹੋ ਜਿਹਾ ਹੈ ਭਾਈ ਆ, ਵੀਰ ਵੱਲ ਨੂੰ ਸਾਰੀ ਉਮਰੇ ਝੁਕਿਆ ਰਹਿੰਦਾ ਹਨਾ, ਵੀ ਵੀਰ ਦਾ ਉਹਨੂੰ ਫਿਕਰ ਸਾਰੀ ਉਮਰੇ ਰਹਿੰਦਾ ਵੀ ਮੇਰਾ ਵੀਰ ਕਿਸੇ ਚੀਜ਼ ਤੇ ਤੰਗ ਨਾ ਹੋਵੇ ਹਨਾ। ਤੇ ਚਲੋ ਭਾਈ ਵੀਰਾਂ ਨੂੰ ਵੀ ਬਹੁਤ ਹੁੰਦਾ ਭੈਣਾਂ ਦਾ, ਵੀਰ ਕਿਹੜਾ ਘੱਟ ਕਰਦੇ ਆ, ਵੀਰਾਂ ਨੂੰ ਵੀ ਬਥੇਰਾ ਹੁੰਦਾ। ਤੇ ਮੌਸਮ ਭਾਈ ਅੱਜ ਤੁਸੀਂ ਦੇਖ ਸਕਦੇ ਆ, ਬੱਦਲਬਾਈ ਹੋਈ ਵੀ ਆ ਪੂਰੀ, ਇੱਧਰਲੀ ਸਾਈਡ ਪੂਰਾ ਬੱਦਲ ਚੜ੍ਹ ਕੇ ਆਇਆ ਵਾ। ਤੇ ਹੁਣ ਮੀਂਹ ਦੀ ਤਿਆਰੀ ਲੱਗਦੀ ਆ। ਗਰਮੀ ਬਹੁਤ ਜ਼ਿਆਦਾ ਹੋਈ ਵੀ ਆ, ਖੜਿਆ ਉਦਾਂ ਹੀ ਗਰਮੀ ਆਈ ਜਾਂਦੀ ਆ, ਰੁਮਾਲ ਹੱਥ 'ਚ ਹੀ ਰਹਿੰਦਾ। ਤੇ ਭਾਈ ਰੌਣਕ ਲੱਗ ਗਈ ਅੱਜ ਘਰਾਂ ਪੂਰੀ ਜੀ, ਭੈਣਾਂ ਆਈਆਂ ਹੋਈਆਂ। ਕੱਲ੍ਹ ਇੱਕ ਭੈਣ ਆਈ ਤੀ, ਅੱਜ ਤਿੰਨ ਆਈਆਂ ਹੋਈਆਂ। ਇੱਕ ਤਾਇਆ ਜੀ ਦੀ ਕੁੜੀ ਆ ਸਾਡੀ ਤੇ ਦੋ ਸਕੀਆਂ ਭੈਣਾਂ, ਹਨਾ। ਰੌਣਕ ਕਹਿ ਲਓ ਵੀ ਪੂਰੀ, ਚਹਿਲ ਪਹਿਲ ਅੰਦਰ ਪੂਰਾ, ਨਿਆਣਿਆਂ ਨੇ ਕੁਲਬਲ ਕੁਲਬਲ ਹੋ ਰਹੀ ਆ। ਨਿਆਣੇ ਘੱਟੋ ਘੱਟ ਵੀ ਅੱਜ ਹੋਏ ਵੇ ਇਕੱਠੇ ਸਾਡੇ, ਮੈਨੂੰ ਲੱਗਦਾ 6-7 ਹੈਂ, ਪੂਰੀ ਰੌਣਕ ਲੱਗੀ ਵੀ ਆ। ਤੇ ਆਜੋ ਆਪਾਂ ਚੱਲਦੇ ਆ ਹੁਣ ਅੰਦਰ, ਮਿਲਦੇ ਆ ਭਾਈ ਸਾਰੀ ਫੈਮਿਲੀ ਨੂੰ ਤੇ ਅੱਗੇ ਦਾ ਮਾਹੌਲ ਤੁਹਾਨੂੰ ਦਿਖਾਉਂਦੇ। ਲਓ ਭਾਈ, ਭੈਣ ਸਾਡੀ ਗਵਲੀ ਬੈਠੀ ਆ, ਹੈਂ, ਕਿਆ ਬਾਤ ਹੈ। ਅੱਜ ਤਾਂ ਮਾਵਾਂ ਧੀਆਂ ਨੇ ਮੈਚਿੰਗ ਜੀ ਕਰੀ ਵੀ ਲੱਗਦੀ, ਥੋੜਾ ਜਿਹਾ ਫਰਕ ਪੈ ਗਿਆ ਕਲਰ ਦਾ।
ਥੋੜਾ ਜਿਹਾ ਪੈ ਗਿਆ।
ਹਾਂ ਹਾਂ, ਥੋੜਾ ਜਿਹਾ ਫਰਕ ਪੈ ਗਿਆ ਕਲਰ ਦਾ। ਤੇ ਦੇਖ ਲਾ ਦੀਦੀ, ਮੇਰਾ ਆਈਡੀਆ ਜਮਾ ਸਹੀ ਆ, ਜਿਹੜੇ ਕੱਲ ਸੂਟ ਲਿਆਂਦੇ ਤੇ, ਹੈਂ, ਉਹ ਸੂਟ, ਇੱਕ ਸੂਟ ਆਹ ਸੂਟ ਨਾਲ ਦਾ ਤਾ। ਮੈਨੂੰ ਲੱਗਦਾ ਤਾ, ਮੈਂ ਕਿਹਾ ਵੀ ਇਹ ਦੀਦੀ ਕੋਲ ਹੈਗਾ ਭਾਈ।
ਅੱਛਾ।
ਹਾਂ, ਮੈਂ ਪਹਿਲਾਂ ਦੇਖਿਆ ਵਾ ਤਾ ਸ਼ਾਇਦ ਇਹ ਪਾਇਆ ਵਾ। ਤੇ ਤਾਂ ਕਰਕੇ ਫਿਰ ਹੁਣ ਅਸੀਂ ਤੇਰੇ ਜੋਗਾ ਹੋਰ ਕਲਰ ਰੱਖ ਲਿਆ ਹੈ, ਇਹਦੇ ਨਾਲ ਦਾ ਅਸੀਂ ਦੇਤਾ ਮੀਤ ਦੀਦੀ ਨੂੰ।
ਅੱਛਾ।
ਹਾਂ, ਠੀਕ ਆ। ਤੇ ਭਾਈ ਇੱਧਰ ਮਿਲੋ ਜੀ ਹੁਣ ਪ੍ਰਾਹੁਣਾ ਸਾਹਿਬ ਨੂੰ। ਅੱਜ ਪ੍ਰਾਹੁਣਾ ਸਾਹਿਬ ਮੁੱਛਾਂ ਨੂੰ ਵੱਟੇ ਹੀ ਦੇਈ ਜਾਂਦੇ ਆ, ਹੈਂ।
ਸਤਿ ਸ੍ਰੀ ਅਕਾਲ ਜੀ।
ਅੱਜ ਚਿੱਟਾ ਕੁੜਤਾ ਪਜਾਮਾ, ਕਿਆ ਬਾਤ ਹੈ, ਅਰਮਾਨੀ ਵਾਲੀ।
ਮੈਂ ਕਿਹਾ ਅੱਜ ਭਾਈ ਰੱਖੜੀਆਂ ਆ, ਮਾੜੇ ਮੋਟੇ ਚੱਲਦੇ ਟੌਰ ਸ਼ੌਰ ਜੀ ਕੱਢ ਕੇ।
ਹਾਂ, ਅੱਜ ਪਤਾ ਲੱਗਦਾ ਵੀ ਹਾਂ, ਪਨਿਆਲੀ ਵਾਲੇ ਸਰਦਾਰ ਆਏ ਵੇ ਆ। ਹੈਂ?
ਕਿਤੇ ਕਿਤੇ ਨਹੀਂ ਹੁੰਦਾ ਦੇਖਣਾ ਮਾੜਾ ਮੋਟਾ, ਨਹੀਂ ਲਿਬੜੇ ਰਹਿੰਦੇ 24 ਘੰਟੇ ਕੰਮਾਂ 'ਚ।
ਨਾ ਠੀਕ ਆ, ਲਿਬੜਨਾ ਯਾਰ ਜੀ ਤਾਂ ਭਾਗਾਂ ਵਾਲਾ ਹੀ ਲਿਬੜਦਾ।
ਬਿਲਕੁਲ ਬਿਲਕੁਲ ਬਿਲਕੁਲ।
ਜੇ ਆਪਣੇ ਕੋਲ ਡੰਗਰ ਹੈਗੇ ਚਾਰ, ਆਪਾਂ ਕੰਮ ਕਰਨ ਲੱਗੇ ਵੀ ਤਾਂ ਹੀ ਲਿਬੜੂਗੇ।
ਡੰਗਰਾਂ ਨਾਲ ਹੀ ਇਹ ਡੰਗਰ ਪਰ ਹੈ ਕਿਆ?
ਹੈਂ ਹਾਂ, ਜੇ ਹੁਣ ਅਸੀਂ ਵਿਹਲੇ ਹੀ ਫਿਰੇ ਰਹੋਗੇ, ਫਿਰੀ ਜਾਉਂਗੇ, ਅਸੀਂ ਕਿੱਥੇ ਪੈਰ ਨੂੰ ਮਿੱਟੀ ਲੱਗਣ ਦਿੰਦੇ।
ਨਹੀਂ, ਜੇ ਡੰਗਰ ਹੋਊਗੇ ਆਏ ਬੰਦੇ ਨੂੰ ਤੇਰੇ ਚਾਹ ਪਾਣੀ ਪਾਵਾਂਗੇ।
ਰੋਟੀ ਕਿੱਥੇ ਤੇ ਖਾਣੀ ਹੈ ਜੇ ਡੰਗਰ ਨਹੀਂ ਹੋਣਗੇ?
ਹਾਂ ਠੀਕ ਆ, ਉਧਰ ਹਾਂ ਉਧਰ ਰਿਸ਼ਤੇਦਾਰ ਆ ਜਾਵੇ, ਉਧਰ ਆ ਕੇ ਕਹਿ ਦੇਵੇ ਵੀ ਥੈਲੀ ਫੜ ਲਿਆਓ ਜੀ ਦੁੱਧ ਦੀ।
ਅੱਧਾ ਕਿਲੋ ਲਿਆ ਦੁੱਧ ਅੱਜ।
ਠੀਕ ਨੀ ਇੱਥੇ
ਜਿਹਨੂੰ ਘਰ ਦਾ ਹੱਥ ਲੱਗਿਆ ਹੋਵੇ ਦੁੱਧ, ਉਹ ਥੈਲੀ ਨਾਲ ਵੀ ਨਹੀਂ ਸਰਦਾ।
ਥੈਲੀ ਦੀਦੀ, ਪਤਾ ਕਿਆ ਗੱਲ ਆ, ਜਿਹੜੀਆਂ ਬਾਨਾਂ ਏ ਮੇਰੀਆਂ ਹੁਣ ਬਾਨਾਂ, ਜੇ ਕਿਤੇ ਜਿੱਦਾਂ ਹੁਣ ਨਾ ਜਾ ਹੋਇਆ ਨਾ, ਉਹ ਕਹਿੰਦੇ ਵੀ ਬਾਈ ਸਾਨੂੰ ਥੈਲੀ ਵਾਲਾ ਸਵਾਦ ਹੀ ਨਹੀਂ ਲੱਗਦਾ।
ਹਾਂ ਹਾਂ,
ਥੈਲੀ ਵਾਲਾ ਦੁੱਧ ਨਾ, ਉਹਦੀ ਬਹੁਤ ਹੀ ਕੁਆਲਿਟੀ ਘਟਾ ਦਿੰਦੇ, ਕੱਢ ਕੱਢ ਕਰੀਮਾਂ ਕਰੂਮਾਂ ਕਢਾ ਕੇ ਨਾ।
ਹਾਂ, ਉਹ ਗੱਲ ਹੀ ਨਹੀਂ ਬਣਦੀ ਜੀ, ਉਹ ਚੀਜ਼ ਹੀ ਨਹੀਂ ਹੈ ਜਿਹੜਾ ਆਪਣਾ ਇਹ ਪਿਓਰ ਚੀਜ਼ ਆ ਹਨਾ।
ਜਿਹੜਾ ਘਰ ਦਾ ਇਹ ਪਿਓਰ ਜਾਣਾ।
ਉਹ ਕਹਿੰਦੇ ਵੀ ਸਾਡੇ ਨਾ ਤਾਂ ਨਿਆਣੇ ਪੀਂਦੇ ਜਿੱਦਣ ਤੁਸੀਂ ਨਾ ਆਓ, ਨਾ ਭਾਈ ਸਾਨੂੰ ਸਵਾਦ ਲੱਗਦੀ ਚਾਹ।
ਇਹ ਥੈਲੀਆਂ ਵੀ ਦੋ ਤਿੰਨ ਤਰ੍ਹਾਂ ਦੀਆਂ ਹੁੰਦੀਆਂ, ਕੋਈ ਹਰੀ ਹੁੰਦੀ, ਕੋਈ ਲਾਲ ਹੁੰਦੀ, ਕੋਈ
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਜਿਹੜੀ ਲਾਲ ਹੁੰਦੀ ਆ ਉਹਦੇ ਮਾ ਹੁੰਦੀ 6 ਫੈਂਟ, 6 ਪਤਾ ਨਹੀਂ 6.5, ਬਾਕੀ ਜਿਹੜੀ ਹਰੀ ਹੁੰਦੀ ਉਹਦੇ ਮਾ 4 ਫੈਂਟ, ਜਿਹੜੀ ਪੀਲੀ ਹੁੰਦੀ ਉਹਦੇ ਮਾ
ਨੀਲੀ ਹੁੰਦੀ ਹੈ। ਹਾਂ ਹਾਂ।
ਉਹ ਦੇਖਦਾ ਕੌਣ ਹੈ ਫੈਂਟਾਂ ਕਹਾਂ ਉੱਥੇ ਕੱਢ ਕੇ ਦੇਈ ਜਾਂਦੇ
ਗਾਇਆਂ ਮਾ। ਉਹੀ
ਨਹੀਂ, ਜਿਵੇਂ ਹੁਣ
ਕਹਾਂ।
ਗੱਲ ਆ।
ਅਸੀਂ ਚੰਡੀਗੜ੍ਹ ਜਦ ਛੋਟੇ ਹੁੰਦੇ ਜਾਇਆ ਕਰਦੇ ਤੇ ਨਾ, ਨਾਨੀ ਨੇ ਕਹਿਣਾ ਆਹ ਵਾਲੇ ਰੰਗ ਦੀ ਥੈਲੀ ਲੈ ਕੇ ਆਈ।
ਹਾਂ ਉਹੀ ਗੱਲ ਆ ਭਾਈ, ਨਾਨੀ ਵਾਲੀਆਂ, ਹੁਣ ਨਾਨੀ ਵਾਲੀਆਂ ਗੱਲਾਂ, ਨਾਨੀ ਵਿਚਾਰੀ ਸਾਡੀ ਐਨ ਬਾਈ ਕਰਿਆ ਬਥੇਰਾ, ਦੇਖ ਲਾ ਨਾਨੀ।
ਕਿਉਂਕਿ ਕਈ ਵਾਰ ਦੁੱਧ ਘੱਟ ਜਾਂਦਾ। ਹਾਂ, ਜਦ ਤੱਕ ਨਾਨੀ ਦੀ ਜਦੇ ਤੱਕ ਹੈ।
ਨਾਨੀ ਨੇ ਡੰਗਰ ਰੱਖੇ ਵੇ ਤੇ ਦੇਖ ਲਾ, ਪਰ ਬਾਈ ਬਹੁਤ ਬਹੁਤ ਕੰਮ ਕਰਿਆ ਨਾਨੀ ਨੇ ਹਨਾ।
ਹੋਰ ਲੈ, ਉਹ ਕੋਠੀਆਂ ਚੋਂ ਦੁੱਧ ਲੈਣ ਆਏ ਕਰਦੇ ਤੇ
ਉਹ ਸਿਆਣੇ ਬੰਦੇ ਫਿਰ ਡੰਗਰ ਕਮਾਉਂਦੇ ਤੇ।
ਹਾਂ
ਬੰਦੇ, ਜਿਵੇਂ ਰੱਖੇ ਬਾਨਾਂ ਲਾਈਆਂ ਹੁੰਦੀਆਂ ਤੀਆਂ, ਉੱਥੋਂ ਦੁੱਧ ਲੈਣ ਆਣਾ ਉਹਨਾਂ ਨੇ।
ਬਿਲਕੁਲ ਬਿਲਕੁਲ ਬਿਲਕੁਲ। ਹਾਂ ਚਲੋ,
ਮੈਂ ਕਹਿੰਦੀ ਇੱਕੇ ਕਮਰੇ ਵਿੱਚ ਤੀਆਂ, ਆਪਣੀ ਲੌਬੀ ਜਿੰਨਾ ਕੁ ਹੋਣਾ, ਮੈਂ ਕਹਿੰਦੀ ਮੈਸਾਂ ਰੱਖੀਆਂ ਦੀਆਂ ਹਨਾ, ਮੈਂ ਕਹਿੰਦੀ ਪੰਜ ਛੇ ਮੈਸਾਂ
ਹਾਂ ਇੰਨੀ ਕੁ ਜਗ੍ਹਾ ਵਿੱਚ ਰੱਖੀਆਂ ਮੈਨੀਆਂ ਮੈਂ।
ਉਹ ਅਸੀਂ ਕੱਲ ਚਲੇ ਗਏ ਖੰਨੇ ਨੂੰ,
ਰੱਖੀਆਂ ਦੀਆਂ।
ਹਾਂਜੀ,
ਝੋਟੀ ਲਿਆਂਦੀ ਉਸ ਦੇ ਇੱਕ।
ਨਾਲੇ ਹੁਣ ਮੇਰੀ ਗੱਲ ਸੁਣ ਲਓ, ਤੁਸੀਂ ਨਾ ਬਾੜੇ ਮਾ ਕੋਈ ਜਾਂ ਤਾਂ ਕੋਈ ਬੰਦਾ ਰੱਖ ਲਓ ਰਾਤ ਨੂੰ ਪੈਣੇ ਨੂੰ। ਸਾਡੇ ਪਿੰਡ ਰਾਤ 3 ਮੈਸਾਂ ਖੋਲ ਲੈ ਗਏ।
ਕਿਹਦੀਆਂ?
ਰਾਤ ਦੀ ਗੱਲ, ਉਹ ਜਦ ਆਪਾਂ ਛੋਟੇ ਫੂਲ ਦੇ ਬੜੇ ਫੂਲ ਦੇ ਗੁਰਦੁਆਰੇ ਦੇ ਇੱਧਰਲੀ ਸਾਈਡ ਬਾੜਾ ਨਹੀਂ ਬਣਿਆ ਨਵਾਂ ਜਿਹਾ, ਉੱਥੇ ਦੇ
ਹਾਂ ਹਾਂ, ਜਿਹੜਾ ਨੀਵੇਂ ਥਾਂ ਬਣਿਆ।
ਕਹਿੰਦੇ ਆ ਬਈ ਗਰੁੱਪ ਆਇਆ ਹੋਇਆ ਇਹ, ਕਹਿੰਦੇ ਪੰਜਾਬ ਵਿੱਚ ਚੋਰਾਂ ਦਾ, ਕਹਿੰਦੇ ਆ ਗਰੁੱਪ ਆ ਗਿਆ ਇਹ ਚੋਰਾਂ ਦਾ।
ਨੀਵੇਂ ਥਾਂ 'ਚ ਬਣਿਆ ਹੈ। ਵੀਡੀਓ ਆਈ ਵੀ ਮੇਰੇ ਕੋਲ, 4 ਜਣੇ ਆ ਮਹਿੰਦਰਾ ਪਿਕਅਪ, 2 ਜਣੇ ਮੂਹਰੇ ਮੈਸਾਂ ਲਈ ਜਾਂਦੇ, ਇੱਕ ਜਣਾ ਗੱਡੀ ਦੇ ਨਾਲ ਨਾਲ ਤੁਰਿਆ ਜਾਂਦਾ, ਗੱਡੀ ਮਗਰ ਮਗਰ ਜਾਂਦੀ, ਤਰਪਾਲ ਪਾਈ ਵੀ ਗੱਡੀ ਪਰ ਮਹਿੰਦਰਾ ਪਿਕਅਪ ਪਰ, ਤੇ ਇੱਕ ਜਣਾ ਗੱਡੀ ਚਲਾਉਂਦਾ, 4 ਜਣੇ ਆ।
ਅੱਛਾ,
ਦੇਖ ਲਓ ਗਾਹਾਂ ਜਾ ਕੇ ਚੜਾ ਲੀਆਂ ਹੋਣੀਆਂ ਕਿਤੇ ਲੋਟ ਜੀ ਜਗ੍ਹਾ ਦੇਖ ਕੇ।
ਲੋਕ ਮਾੜਾ ਕਰਕੇ ਚੜਾ ਆਂਦੇ, ਮੈਂ ਸਾਨੂੰ ਮਿੰਟ ਵੀ ਨੀ ਲਾਉਂਦੇ।
ਹਾਂ ਤਿੰਨ ਮੈਸਾਂ ਤਿੰਨ ਇਕੱਠੀਆਂ ਇੱਕੇ ਬਾੜੇ ਚੋਂ ਤਿੰਨ ਖੋਲ ਲੀਆਂ।
ਗਈਆਂ ਅਗਲੇ ਦੀਆਂ 2-2.5
ਬੋਲ ਬੋਲ।
ਹਾਂ ਹੋ
ਲੱਖ ਦੀਆਂ।
ਇਹ ਖੜ ਜਾ ਇੱਕ ਮਿੰਟ, ਇਹ ਕਹਿੰਦੀ ਮੈਂ ਬੋਲਣਾ ਕੁਝ
ਵੱਧ
ਕਿਤੇ ਪੰਜਾਬ ਤੇ ਡਰੋਨ ਵਾਲੇ ਚੋਰ ਘੁੰਮਦੇ ਆ।
ਬੋਲਣਾ।
ਡਰੋਨ ਵਾਲੇ ਚੋਰ।
ਇਹ ਵੀਡੀਓ ਦੇਖਦੀ ਤੀ, ਕਹਿੰਦੀ ਡਰੋਨ ਨਾਲ ਪਹਿਲਾਂ ਦੇਖਦੇ ਆ, ਫਿਰ ਚੋਰੀ ਕਰਦੇ ਆ।
ਅੱਛਾ
ਤੈਨੂੰ ਪਤਾ ਨਾ, ਮੈਨੂੰ ਕੀ ਪਤਾ?
ਨਹੀਂ, ਤੁਸੀਂ ਕਹਿੰਦੇ ਸੀ ਕਿ ਹਾਂ।
ਤੂੰ ਨਾਲ ਕਹਿੰਦੀ ਬੋਲਣਾ ਕੋਈ ਬੋਲ ਲੈ ਹੁਣ।
ਹਾਂ।
ਵੈਸੇ ਡਰਾਮਾ ਚ ਆਰਡਰ ਕੀ ਦੇਖੀ ਜਾਂਦੇ ਆ ਹੈ, ਉੱਥੇ ਚਲ ਜਾਂਦੇ।
ਮੈਨੂੰ ਕਹਿੰਦੀ ਸੀ ਮੰਮੀ ਵੀਡੀਓ ਚੱਲਦੀ ਹੈ, ਵੀਡੀਓ ਚੱਲਦੀ। ਮੈਂ ਕਿਹਾ ਤੇਰਾ ਦਿਮਾਗ ਖਰਾਬ ਕਰਤਾ ਵੀ।
ਨਹੀਂ ਕਰੇ ਕਿਸੇ ਨੇ।
ਕਾਹਦੀ ਵੀਡੀਓ ਪਈ?
ਉਹ ਡਰਾਉਣ ਵਾਲੀ ਦੇਖਦੀ ਸੀ, ਕਹਿੰਦੀ ਚੋਰ ਆ ਗਏ ਆ।
ਉਹ ਨਾ ਨਾ, ਇਹ ਤਾਂ ਰਲੇ ਮਿਲੇ ਆ, ਇਹ ਤਾਂ ਪਹਿਲਾਂ ਦੇਖੀ ਜਾਂਦੇ ਆ।
ਉਹ ਇਹ ਤਾਂ ਇੱਧਰ ਲੋਕਲ ਆ ਕੋਈ।
ਇਹ ਤਾਂ ਮੇਨ ਰੋਡ ਤੇ ਖੋਲ ਦੇ, ਕਿਤਾ ਮੇਨ ਰੋਡ ਲੈ ਕੇ ਤੁਰ ਗਏ, ਨੱਠ ਗਏ।
ਹਾਂ, ਉਹੀ ਗੱਲ ਆ, ਬਹੁਤ ਅਗਲੇ ਦਾ ਨੁਕਸਾਨ ਬਹੁਤ ਹੋ ਗਿਆ।
ਹਾਲੇ ਤਾਂ ਮਾਰਿਆ ਗਿਆ, ਹਾਲੇ ਕੱਟੀ ਵੀ ਨਹੀਂ ਲੈ ਸਕਦਾ ਹੁਣ।
ਲਾਹੌਰ ਤਿੰਨ ਤਿੰਨ ਮੈਸਾਂ ਕਦੇ ਸੌਖੀਆਂ, ਇੱਥੇ ਇੱਕ ਮੈਸ ਨਹੀਂ ਲੈ ਹੁੰਦੀ। ਬਹੁਤ ਬੁਰਾ, ਉਹੀ ਤਾਂ ਗੱਲ ਆ ਜੀ, ਬਹੁਤ ਬੁਰਾ ਹਾਲ ਆ ਹੁਣ ਤਾਂ।
ਉਹਨੂੰ ਕਿਹੜਾ ਕਹਿੰਦੇ ਪੈਸਾ ਦੇਣਾ ਵਿਚਾਰੇ ਨੂੰ, ਮਾਰਿਆ ਗਿਆ।
ਤੇ ਚਲੋ ਫਿਰ ਹੁਣ ਅੰਦਰ ਮਿਲਾਉਂਦੇ ਆ ਜੀ ਤੁਹਾਨੂੰ ਅੱਗੇ ਵਾਲੀ ਫੈਮਿਲੀ ਨਾਲ ਭਾਈ। ਯਾਰ ਰੌਣਕ ਪੂਰੀ ਹੈ। ਇੱਕ ਭੈਣ ਜਿੱਦਾਂ ਪਹਿਲਾਂ ਵੀ ਦੱਸਿਆ, ਇੱਕ ਭੈਣ ਭਾਈ ਕੱਲ ਬੰਨ ਗਈ ਸੀ ਤੇ ਤਿੰਨ ਹਾਜ਼ਰ ਆ ਜੀ। ਹੈਂ, ਬਾਹਰ ਮੈਨੂੰ ਲੱਗਦਾ ਮੀਂਹ ਵੀ ਸ਼ੁਰੂ ਹੋ ਗਿਆ ਹੈ।
ਮੀਂਹ ਆ ਗਿਆ ਬਾਹਰ।
ਅੱਛਾ, ਇੱਕ ਮਿੰਟ।
ਕਿਆ ਰਹਿ ਗਿਆ ਹੁਣ?
ਦੇਖੋ ਕੱਪੜੇ ਪਏ ਬਾਹਰ, ਸਮਾਨ ਪਿਆ, ਹੁਣ ਪਤਾ ਨਹੀਂ ਆ ਗਿਆ।
ਜਦ ਤੁਹਾਨੂੰ ਪਤਾ ਮੀਂਹ ਵਾਲਾ ਮੌਸਮ ਹੋਇਆ ਵਾ ਤੇ ਤੁਸੀਂ ਪਹਿਲਾਂ ਬਹੁਤ ਰੱਖੋ।
ਮੀਂਹ ਤਾਂ ਨਹੀਂ ਹੈ, ਮੈਂ ਕਹਿੰਦਾ
ਮੀਂਹ ਹੈ, ਕਹਿੰਦੀ ਹਵਾ ਚੱਲ
ਨਹੀਂ ਆ।
ਨਾ ਮੀਂਹ ਨਹੀਂ ਹੈਗਾ ਹਲੇ।
ਨਹੀਂ, ਮੈਨੂੰ ਲੱਗਿਆ ਇੱਥੇ ਟੀਨਾਂ ਪਰ ਖੜਕਣ ਲੱਗ ਜਾਂਦਾ, ਹੁਣ ਲੱਗੀ ਆਵਾਜ਼ ਜੀ ਪਹਿਲਾਂ। ਆ ਦੇਖੋ, ਆ
ਆ ਦੇਖੋ।
ਆ ਗਿਆ ਉਹ ਨੁੱਚੜ ਦਾ।
ਗਿਆ, ਲੱਗ ਗਿਆ, ਲੱਗ ਗਿਆ ਪੂਰਾ ਮੀਂਹ।
ਆ ਗਿਆ ਲੈ।
ਤੇ ਬਾਬੇ ਰੋਕ ਦੂੰਗੇ, ਮਾਲਾ ਜਾਣਾ।
ਮੰਜਾ ਉੱਤੇ ਨੂੰ ਮੰਨ
ਤੈਨੂੰ ਮਾਲਾ ਕਿਤੇ ਸਾਈਕਲ 'ਤੇ ਲੈ ਕੇ ਜਾਣਾ ਮੈਂ।
ਮੈਂ ਪਹਿਲੇ ਪਤਾ ਲੱਗ ਗਿਆ ਪਤਾ।
ਸਾਈਕਲ ਤਾਂ ਧੁੱਪੇ ਜਾਣਾ, ਸਾਰਾ ਗੱਡੀ 'ਚ ਜਾਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ
ਸੋ ਲੱਗੀ ਹੋਈ ਹੈ ਜੀ ਅੱਜ ਰੌਣਕਾਂ ਲੱਗੀਆਂ ਹੋਈਆਂ ਸਾਡੇ ਘਰ ਦੇ ਵਿੱਚ।
ਬਿਲਕੁਲ।
ਤੁਹਾਡੇ ਵੀ ਲੱਗੀਆਂ ਹੋਣਗੀਆਂ, ਪਰ ਜਿਹੜੇ ਫੋਰਨ ਦੇ ਵਿੱਚ ਬੈਠੇ ਆ ਉਹ ਥੋੜੇ ਜਿਹੇ ਦੂਰ ਦੂਰ ਹੋ ਜਾਂਦੇ ਆ। ਚਲੋ ਕੋਈ ਨਹੀਂ, ਮਹਾਰਾਜ ਉਹਨਾਂ ਨੂੰ ਵੀ ਛੇਤੀ ਤੋਂ ਛੇਤੀ ਇੱਕ ਦੂਜੇ ਨਾਲ ਮਿਲਾਉਣ।
ਹੂੰ
ਸੋ ਅੱਜ ਰਕਸ਼ਾ ਬੰਧਨ ਦਾ ਤਿਉਹਾਰ ਹੈ ਜੀ, ਲੱਗੇ ਹੋਏ ਜੀ ਅਸੀਂ ਧੂਮਧਾਮ ਨਾਲ ਸੈਲੀਬ੍ਰੇਟ ਕਰਨ। ਹੈਂ, ਸੋਹਣੇ ਸੋਹਣੇ ਕੱਪੜੇ ਪਾ ਕੇ ਇੱਕ ਤੇ ਇੱਕ ਬੈਠ ਗਈਆਂ ਜੀ ਅਸੀਂ। ਹੁਣ ਦੇਖਦੀ ਹਾਂ ਸਾਡੀਆਂ ਨਣਦਾਂ, ਰਵਿੰਦਰ ਦੇ ਤਾਂ ਚੱਲ ਸਭ ਨੇ ਮੰਨਣੀ ਆ, ਸਾਡੀ ਵੀ ਮੰਨੂਗੇ, ਇਸ ਕਰਕੇ ਰੱਖੜੀਆਂ।
ਹੂੰ
ਸੋ ਚਲੋ ਜੀ, ਫਿਰ ਹੁਣ ਕੀ ਕਹਿਣਾ ਚਾਹੁੰਦੇ ਤੁਸੀਂ, ਆਪਣੇ ਸ਼ਬਦ ਬਿਆਨ ਕਰੋ।
ਅਸੀਂ ਕਿਆ ਕਹਿਣਾ ਭਾਈ, ਮਿਲੋ ਜੀ ਭੈਣਾਂ ਨੂੰ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਸਾਡੇ ਤਾਇਆ ਜੀ ਦੀ ਕੁੜੀ ਹੈ ਜੀ, ਇਹ ਭੈਣ ਸਾਡੀ। ਸਭ ਤੋਂ ਬੜੀ ਭੈਣ ਹੈਗੀ ਆ ਜੀ ਸਾਡੀ ਜਿਹੜੀ ਕੱਲ ਆਈ ਸੀ, ਉਹ ਤੋਂ ਛੋਟੀ ਭੈਣ ਹੈਗੀ ਇਹ, ਉਹ ਤੋਂ ਛੋਟੀ ਭੈਣ, ਉਹ ਤੋਂ ਛੋਟੀ, ਇੱਕ ਮਿੰਟ, ਉਹ ਤੋਂ ਛੋਟੀ ਭੈਣ ਹੈਗੀ ਇਹ ਤੀਜੇ ਨੰਬਰ ਵਾਲੀ, ਚੌਥੇ ਨੰਬਰ ਵਾਲੀ ਉਹ ਬੈਠੀ ਹੈ ਜੀ।
ਭਾਜੀ ਸਭ ਤੋਂ ਬੜੀ ਕੁੜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਨਹੀਂ, ਗੱਲ ਉਹ ਨਹੀਂ ਹੈਗੀ, ਮੈਂ ਇਹ ਗੱਲ ਕਹਿਣਾ ਚਾਹੁੰਦੀ, ਸਭ ਤੋਂ ਛੋਟੀ ਜਿਹੜੀ ਸਭ ਤੋਂ ਬੜੀ ਭੈਣ ਹੈ ਉਹ ਚੱਲੀਆਂ ਵਾਲੀ ਹੈ।
ਹਾਂ,
ਹੱਥ ਵੀ ਡਾਇਰੈਕਸ਼ਨ ਵੀ ਦੇਖੋ, ਆਏ ਤਾਂ ਕਿਆ ਕਰਨਾ, ਜਿਹੜੀ ਸਭ ਤੋਂ ਬੜੀ ਭੈਣ, ਤੁਸੀਂ ਕਹਿੰਦੇ ਜਿਹੜੇ ਸਭ ਤੋਂ ਬੜੀ ਭੈਣ।
ਫਿਰ ਮੈਂ ਹੁਣ ਬੈਠਾ ਏ, ਮੈਂ ਕਿਹਾ ਖੜਾ ਉੱਥੇ ਦੱਸ ਵੀ ਮੈਂ ਆਏ ਕਰਦੇ ਬੈਠੇ ਨੇ। ਤੇ ਇੱਧਰ ਭਾਈ ਸਾਡੇ ਪ੍ਰਾਹੁਣਾ ਸਾਹਿਬ ਆ ਗਏ ਛੋਟੇ ਛੋਟੇ,
ਸਤਿ ਸ਼੍ਰੀ ਅਕਾਲ ਜੀ।
ਇਹ ਲੇਟ ਹੋ ਗਏ ਥੋੜੇ ਜਿਹੇ।
ਮੈਂ ਗਿਆ ਵਾ ਥੋੜਾ, ਤਾਂ ਥੋੜਾ ਲੇਟ ਹੋ ਗਿਆ।
ਕਿਉਂਕਿ ਸਾਰੇ ਕਿਤੇ ਲੇਟ ਤਾਂ ਲੇਟ ਹੁੰਦੇ ਹੀ ਹੈ।
ਹੈਂ, ਸਾਰੇ ਕਿਤੇ ਲੇਟ ਹੋ ਜਾਂਦੇ?
ਹੋਰ।
ਕਿੱਥੇ ਹੁੰਦੇ ਸਾਰੇ ਕਿਤੇ, ਅਸੀਂ ਹਰ ਵਾਰੀ ਤਾਂ ਪਹਿਲਾਂ ਆ ਕੇ ਬੈਠ ਜਾਂਦੇ।
ਕਈ ਵਾਰ ਸਾਰੇ ਕੋਈ ਆਇਆ ਸੀ ਕਿਸੇ ਆਪਾਂ ਲੇਟ ਹੋਏ।
ਨਹੀਂ, ਜਦ ਹਰਮੰਦਰ ਸਾਹਿਬ ਨੂੰ ਜਾਣਾ ਹੁੰਦਾ ਸਗੋਂ ਤੁਹਾਡੀ ਮਾਸੀ ਤੁਹਾਨੂੰ ਉਡੀਕਦੀ ਹੁੰਦੀ ਖੜੀ, ਤੁਸੀਂ ਲੇਟ ਹੋ ਜਾਂਦੇ ਆ।
ਹਾਂ,
ਕਿਉਂਕਿ
ਕੋਈ ਨਹੀਂ, ਇਸੇ ਬਾਰੇ ਡੀਕਿਆ ਤਾਂ ਕਿ ਅੱਗਾ ਨਹੀਂ ਡੀਕਦੇ, ਅਸੀਂ ਪਹਿਲਾਂ ਹੀ ਪਹੁੰਚਦੀ ਤਾਂ।
ਅੱਗੇ ਖੜੇ ਹੁੰਦੇ ਆ। ਐਤਕੀ ਹੋਏ ਬਸ ਲੇਟ, ਅੱਗੇ ਖੜੇ ਹੁੰਦੇ ਆ।
ਏ ਹਾਂ ਦੀਦੀ, ਹੁਣ ਮੱਸਿਆ ਨੂੰ ਜਾਂਦੇ ਹੁੰਦੇ ਆ?
ਹਾਂ,
ਕਿੰਨੀਆਂ ਮੱਸਿਆ ਹੋਰ ਜਾਣੀਆਂ?
ਆ ਪੰਜਵੀਂ ਮੱਸਿਆ ਏ।
ਬਸ ਦੋ ਰਹਿ ਗਏ।
ਪੰਜਵੀਂ ਮੱਸਿਆ ਹੈ, ਠੀਕ ਹੈ। 6 ਕਰਨੀਆਂ ਹੁੰਦੀਆਂ, 6 ਕਰਨੀਆਂ।
ਠੀਕ ਹੈ।
ਨਹੀਂ, ਪਹਿਲੀ ਇੱਕ ਛੱਡਤੀ ਤੀ ਅਸੀਂ,
ਅੱਛਾ, ਉਹਦੇ ਇਲਾਵਾ 5 ਗਿਣੀਆਂ।
ਉਸ ਤੋਂ ਇਲਾਵਾ।
ਚੱਲ ਬਹਾਨੇ ਨਾਲ ਮੱਥਾ ਟੇਕ ਜਾਂਦੇ
ਨਹੀਂ,
ਨਹੀਂ, ਵਧੀਆ ਗੱਲ
ਸਾਰੇ।
ਫਿਰ ਵੀ ਦੋ ਹੋਰ ਜਾਣਾ, ਇੱਕ ਆ ਜਾ ਕੇ ਉਹਦੇ ਬਾਅਦ ਫਿਰ ਜੀਜਾ ਜੀ ਨਾਲ ਜਾਣਾ।
ਆ। ਹੈਂ? ਅੱਛਾ ਅੱਛਾ, ਠੀਕ ਆ।
ਹਾਂ,
ਤੇ ਭਾਈ ਚਲੋ
ਉੱਥੇ ਵੀ ਕਿਸਮਤ ਵਾਲੇ ਮੱਥਾ ਟੇਕ ਹੁੰਦਾ, ਬਗੈਰ ਮੁਕੱਦਰਾਂ ਦੇ ਕਿੱਥੇ ਹੈ?
ਹਾਂ ਜੀ ਹਾਂ, ਲੈ ਦੁਨੀਆ ਤਰਸਦੀ ਹਰਿਮੰਦਰ ਸਾਹਿਬ।
ਬੁਲਾਵਾ ਆਉਣਾ ਨਾ ਜਦੋਂ ਜਾਓ।
ਹਰਮੰਦਰ ਸਾਹਿਬ ਨੂੰ ਆਉਣ ਨੂੰ ਦੁਨੀਆ।
ਨਾਲੇ ਹਰਦੀਪ ਨੇ ਸਾਰੇ ਘੁਮਾਤੇ, ਮੰਮੀ ਵੀ ਜਾਏ, ਲਵਪ੍ਰੀਤ ਵੀ ਜਾਏ, ਪਾਪਾ ਵੀ ਜਾਏ, ਰੱਜੀ ਜਾਏ ਪੱਕੀ।
ਪਾਪਾ ਜੀ ਵੀ। ਸਹੀ ਗੱਲ ਆ, ਸਾਰੇ ਜਾਏ ਭਾਈ। ਦੀਦੀ, ਅਗਲੀ ਵਾਰ ਤੂੰ ਵੀ ਬਣਾ ਲਈ ਪ੍ਰੋਗਰਾਮ ਜਾਣਾ।
ਨਹੀਂ, ਵੈਸੇ ਮੈਂ
ਹੋਰ ਕਿਆ, ਬਹਾਨੇ ਨਾਲ ਘੁੰਮ ਹੋ ਜਾਂਦਾ ਉਦਾਂ ਜਾ।
ਅੱਗੇ ਵੈਸੇ ਅਸੀਂ ਤਾਂ ਹਰ ਸਾਲ ਜਾਂਦੇ ਬਹਾਨੇ ਨਾਲੇ ਜਾ ਹੁੰਦਾ, ਏਦਾਂ ਨਹੀਂ ਜਾ ਹੁੰਦਾ। ਜੇ ਕਹੋ ਵੀ ਅੱਜ ਜਾਂਦੇ, ਕੱਲ ਜਾਂਦੇ।
ਪਤਾ ਗੱਲ ਕਿਆ ਏ, ਹੁਣ ਇੱਥੇ ਦੇ ਪਨਿਆਲੀ ਤੇ ਬੱਸ ਫੜ ਲੈਂਦੇ ਇਹ।
ਮੈਂ ਤਾਂ ਆਪਣੀ ਵਾਲੀ ਤੇ ਸਿੱਧੀ ਅੰਮ੍ਰਿਤਸਰ ਨੂੰ।
ਹਾਂ, ਉੱਥੇ ਆਪਣਾ ਰਾਤ ਰਹੋ, ਤੜਕੇ ਨੂੰ ਮੱਥਾ ਟੇਕੋ, ਇਸ਼ਨਾਨ ਕਰਕੇ ਚਲੋ
ਅਸੀਂ ਤਾਂ ਗੱਡੀ 'ਚ ਗਏ ਸੀ ਇਸ ਵਾਰੀ।
ਲੈ ਖੜਾ ਪਹੁੰਚ ਜਾਓ।
ਭਾਈ ਜਦੇ ਘਰ ਨੂੰ ਬੱਸ ਫੜ ਲਓ।
ਹਾਂ, ਫਿਰ ਕੜਾ ਪਾਉਣ ਜਾਓ।
ਲੋਟ ਆ ਤੇ।
ਅਸੀਂ ਰਾਤ ਨੂੰ 2 ਵਜੇ ਉੱਠ ਜਾਂਦੇ ਫਿਰ, ਜਿਸ ਦਿਨ ਮੱਥਾ ਟੇਕਣਾ ਹੁੰਦਾ।
ਹੂੰ
ਰਾਤ ਨੂੰ 2 ਵਜੇ ਮੱਥਾ ਟੇਕ, ਆਹ ਇਸ਼ਨਾਨ ਕਰਕੇ
ਤੜਕੇ।
ਹੂੰ
ਫਿਰ ਲਾਈਨ 'ਚ ਲੱਗ ਜੀਦਾ ਏ।
ਚਲੋ,
ਫਿਰ ਮੈਂ ਕਹਿੰਦੀ 10, ਕਈ ਵਾਰ 10 ਵਜ ਜਾਂਦੇ, ਕਈ ਵਾਰ।
ਅਸੀਂ ਨੇ ਅੰਦਰ ਇੱਕ ਕਰ
ਇਸ ਵਾਰ ਤਾਂ ਛੇਤੀ ਮੱਥਾ ਟੇਕ ਹੋ ਗਿਆ ਤਾਂ ਇਸ ਵਾਰੀ
ਉਹ ਬੜੇ ਜ਼ੋਰ ਦਾ ਮੀਂਹ ਆਇਆ,
ਮੀਂਹ ਪੂਰੇ ਜ਼ੋਰ ਦਾ ਆ ਗਿਆ।
6:45 ਵਜੇ ਮੱਥਾ ਟੇਕ ਹੋ ਗਿਆ ਤਾਂ ਸਾਡਾ।
ਹੂੰ।
ਹੁਣ ਵਾਂਢੇ ਆਊਗਾ ਘਰ ਨੂੰ।
ਉਧਰ ਤੂੰ ਉਹ ਮਸ਼ੀਨ ਮੋਟਰ ਪਾਪਾ ਜੀ ਗਏ, ਮੈਂ ਦੇਖਿਆ ਮੈਂ ਮਾੜਾ ਜਿਹਾ ਕਿਤੇ ਟੋਕੇ ਵਾਲੀ ਮੋਟਰ ਇਹਨਾਂ ਲੱਗੀ ਪਈ ਹੋਵੇ।
ਮੈਂ ਆਪ ਕਹਿੰਦੀ ਮੋਟਰ ਦੇਖ ਲੈ ਭਾਈ, ਆਪ ਦੇਖ ਲਵਾਂਗੀ ਉਹ ਮਸ਼ੀਨ।
ਦੇਖਿਓ ਦੇਖਿਓ ਦੇਖਿਓ।
ਤੇ ਭਾਈ ਹੁਣ ਕਰੀਏ ਜੀ ਤਿਆਰੀ ਰੱਖੜੀਆਂ ਬੰਨਣ ਦੀ। ਬਾਹਰ ਮੀਂਹ ਆ ਗਿਆ ਬਹੁਤ ਜ਼ੋਰ ਦਾ। ਟੋਕੇ ਵਾਲੀ ਮਸ਼ੀਨ ਢੱਕੀ ਵੈਸੇ ਤਾਂ ਚਲੋ ਭਈਆਂ ਨੇ ਢੱਕਤੀ ਸੀ। ਬੰਦਾ ਸਾਨੂੰ ਇੱਕ ਹੋਰ ਮਿਲ ਗਿਆ ਜੀ, ਬੰਦਾ ਜਿਹੜਾ ਸਾਡਾ ਪਹਿਲਾਂ ਤਾਂ ਉਹ ਚਲੇ ਗਿਆ ਤਾਂ, ਤੇ ਬੰਦਾ ਮਿਲ ਗਿਆ ਹੋਰ ਅੱਜ ਨਵਾਂ ਆਇਆ। ਹਜੇ ਉਹਨੂੰ ਪਤਾ ਨਹੀਂ ਵੀ ਮੈਂ ਇੱਕ ਚੁਆਈ ਵਾਲੀ ਮਸ਼ੀਨ ਵੀ ਉੱਥੇ ਮੀਂਹ ਵਿੱਚੇ ਖੜੀ ਸੀ, ਉਹ ਕਰੀ ਅੰਦਰ ਹਨਾ। ਇੱਕ ਦੋ ਦਿਨ ਲਾ ਕੇ ਫਿਰ ਬੰਦੇ ਨੂੰ ਚਲੋ ਪਤਾ ਲੱਗ ਜਾਂਦਾ, ਭੇਤ ਪੈ ਜਾਂਦਾ ਹਨਾ। ਤੇ ਬਾਈ ਸਾਡਾ ਗਿਆ ਹੋਇਆ ਜੀ ਖੇਤ ਵਾਹੁਣ, ਕਰਿਆ ਤਾਂ ਫੋਨ, ਬਾਈ ਕਹਿੰਦਾ ਵਾਹ ਹੋ ਗਏ, ਚਲੋ ਉੱਪਰ ਹੁਣ ਮੀਂਹ ਪੈ ਗਿਆ, ਜਿਹੜਾ ਕੱਖ ਕੰਡਾ ਉਹ ਅਚਾਰ ਵਾਲੇ ਖੇਤਾਂ ਦਾ ਗਲ ਜੂਗਾ ਸਾਰਾ ਹਨਾ। ਹੁਣ ਮੀਂਹ ਦਾ ਫਾਇਦਾ ਹੋ ਗਿਆ ਵੈਸੇ। ਤੇ ਚਲੋ ਭਾਈ ਫਿਰ ਹੁਣ ਕਰੀਏ ਸ਼ੁਰੂ ਹੈਂ, ਆਏਂ ਕਰਕੇ ਬਹਿ ਜਾਣਾ ਮੈਂ, ਮੰਨੀ ਜਾਊ ਬਸ।
ਹਾਂ, ਤੇ ਇੱਕ ਇੱਕ ਬੰਨ ਲਓ ਪਹਿਲਾਂ, ਇੱਕ ਇੱਕ ਹੈ ਨਾ।
ਹਾਂ, ਬੀਬਾ ਭਾਰੀ ਬੰਦ।
ਦੋ ਤੇ ਭਾਈ ਇੱਧਰ ਬਣਾ ਲੈਣੀਆਂ, ਦੋ ਤੇ ਇੱਧਰ ਬਣਾ ਲੈਣੀਆਂ, ਠੀਕ ਹੈ ਨਾ? ਤੇ ਜਦ ਵੀ ਪਹਿਲਾਂ ਇੱਧਰ ਬਣਾ ਲੈਂਦੇ ਆ, ਖੜ ਜਾ ਇੱਕ ਮਿੰਟ। ਤੇ ਸਭ ਤੋਂ ਲਾਸਟ ਮੈਂ ਛੋਟੀ ਦਾ ਨੰਬਰ ਆਉਣਾ। ਦੀਦੀ ਤੂੰ ਖੜ ਜਾ ਪਹਿਲਾਂ, ਤੇ ਪਹਿਲਾਂ ਦੂਏ ਨੰਬਰ ਪਰ ਇੱਧਰ ਆ ਭਾਈ।
ਬਣਾ ਲਾ ਬਣਾ ਲਾ, ਜਦ ਮੈਂ ਖੋਲਤੀ ਆ।
ਹਾਂ, ਖੋਲਣੀ ਬਹੁਤ ਬੜੀ ਗੱਲ ਹੋ ਜਾਂਦੀ ਆ।
ਨੰਬਰ ਵਾਈਜ਼
ਸਭ ਤੋਂ ਬੜਾ ਦੀਦੀ ਨਹੀਂ, ਜੱਸੀ ਦੀਦੀ ਨਹੀਂ ਸਭ ਤੋਂ ਬੜਾ?
ਨਹੀਂ।
ਸਾਰੀਆਂ ਦੀਦੀਆਂ
ਸਾਰ। ਨਾ ਨਾ, ਜੱਸੀ ਦੀ ਦੀਦੀ ਤੂੰ ਤਾਂ ਮੀਤ ਦੀ
ਇਹਨਾਂ ਨਾਲੋਂ ਤਾਂ ਬੜੀ ਆ।
ਇਹ ਮੀਤ ਛੋਟੀ ਹੈ ਬਸ।
ਹੈ।
ਇਹਨਾਂ ਨਾਲੋਂ ਬੜੀ ਆ।
ਨਹੀਂ, ਮੀਤ ਦੀਦੀ ਤਾਂ ਛੋਟੀ ਆ ਦੀਦੀ, ਹੈ ਨਾ?
ਇਹ ਮੀਤ ਛੋਟੀ ਹੈ।
ਛੋਟੀ ਆ।
ਹਾਂ, ਮੈਂ ਫਿਰ ਇਹਦਾ ਮਤਲਬ ਸਹੀ ਦੱਸਿਆ ਪਹਿਲਾਂ।
ਹਾਂ, ਪਹਿਲਾਂ ਜੱਸੀ ਦੀ ਬਾਰੀ।
ਦੂਏ ਨੰਬਰ ਪਰ ਇਹ ਭੈਣ ਆ ਭਾਈ ਸਾਡੀ, ਪਹਿਲੇ ਨੰਬਰ ਪਰ ਜਿਹੜੀ ਕੱਲ ਆਈ ਸੀ ਉਹ ਆ।
ਚਲੋ ਚਲੋ ਚਲੋ,
ਤੇ ਬਾਰੀ ਸਿਰ ਆਪਾਂ ਕਿਸੇ ਗੱਲ ਉਹ ਨਹੀਂ ਕਰਨਾ, ਵਿਤਕਰਾ ਨਹੀਂ ਕਰਨਾ, ਵਾਰੀ ਸਿਰ ਨੰਬਰ ਮਿਲਣਾ।
ਛੋਟੇ ਕਾ ਛੋਟਾ, ਬੜੇ ਕਾ ਬੜਾ।
ਹਾਂ।
ਮਾਮੂ ਜੀ, ਮੈਂ ਮਾਮੂ ਦਾ ਗਾਣਾ ਸੁਣਾ ਦਵਾਂ?
ਹਾਂਜੀ, ਗਾਣਾ ਸੁਣਾਓ।
ਮੈਨੂੰ ਗਾਣਾ ਸੁਣਾਉਣੀ ਆ।
ਹਾਂ ਹਾਂ, ਲੈ ਸੁਣਾ, ਸੁਣਾ ਗਾਣਾ।
ਚੱਲ ਚੱਲ ਚੱਲ। ਹੂੰ ਹੂੰ
ਤੂੰ ਮੇਰਾ ਭਾਈ, ਤੂੰ ਮੇਰੀ ਜਾਨ ਹੈ।
ਹੈ ਸੁਣਾ, ਸੀਰੀਅਸ ਹੋ ਕੇ
ਸੁਣਾ ਸੁਣਾ ਵੀ।
ਸੀਰੀਅਸ ਸੀਰੀਅਸ ਹੋ ਕੇ।
ਸੁਣਾ।
ਚੁੱਪ ਹੋਵੇ ਗਾਣਾ, ਹਾਂ, ਚੁੱਪ ਹੋ
ਖੜੀ ਹੋ,
ਹਾਂ ਹਾਂ, ਸੁਣਾ।
ਕੇ।
ਖੜੀ ਹੋ ਕੇ ਸੁਣਾ ਦੇ, ਖੜੀ।
ਮੈਂ ਬੋਲੂੰਗੀ ਕਿੱਦਾਂ?
ਚੱਲ।
ਚੁੱਪ ਹੈ।
ਉਦਾਂ ਚੁੱਪ ਹੋ ਕੇ, ਸੀਰੀਅਸ ਹੋ ਗਿਆ, ਸ਼ਾਂਤੀ ਨਾਲ।
ਇਹ ਮਤਲਬ ਹੱਸਣਾ ਨਹੀਂ, ਨਾਰਮਲ ਸੀਰੀਅਸ।
ਵਾਲਾ ਕਲੋਲੇ ਹੋ ਗਈ, ਜੀਜਾ ਕਹਿੰਦਾ ਚੁੱਪ।
ਐ ਕਹਿੰਦੀ ਮੈਂ ਸੱਚੀ ਗੱਲ ਕਹਿ
ਤੂੰ ਮੇਰਾ ਭਾਈ, ਤੂੰ
ਕਹਿੰਦੀ ਮੇਰਾ ਭਾਈ ਤੂੰ ਮੇਰੀ ਜਾਨ ਤੂੰ, ਐ ਗਾਉਂਦੀ ਇਹ।
ਅੱਛਾ
ਤੂੰ ਮੇਰਾ ਭਾਈ, ਤੂੰ ਮੇਰੀ ਜਾਨ ਹੈ।
ਅੱਛਾ, ਠੀਕ ਆ।
ਹਾਂ, ਠੀਕ ਹੈ, ਠੀਕ ਹੈ, ਚੱਲ।
ਮੈਂ ਵੀ ਜੀਜਾ ਅੱਜ ਕੁੜੀ ਰੀਤ ਲਾ ਗਈ।
ਬਸ ਬਸ ਕਿਹਨੂੰ ਇੰਨਾ ਕੇ
ਜੀਜਾ ਕਹਿੰਦਾ ਚੁੱਪ ਹੋ ਕੇ ਸੁਣਾ ਗਾਣਾ, ਕਹਿੰਦੀ ਫਿਰ ਮੈਂ ਬੋਲੂਗੀ ਕਿੱਦਾਂ?
ਚੱਲ ਫਿਰ ਬੋਲੂਗੇ ਕਿੱਦਾਂ?
ਇੰਨਾ ਕੇ ਸੁਣਾ ਦੇ ਬਸ।
ਠੀਕ ਆ।
ਸਤਿ ਸ੍ਰੀ
ਨਿਆਣੇ ਆ ਭਾਈ।
ਇੰਨਾ ਹੀ ਹੈ।
ਅਕਾਲ ਬੁਲਾ ਦੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਪਹਿਲਾਂ ਤੂੰ ਸਿਰ ਚਮਕਣ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਬੁਲਾਈ
ਰੀਡ ਕਰਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹਨੂੰ
ਉਮੀਦ ਕਰਦੇ ਹੋਵਾਂਗੇ ਸਾਰੇ ਤੁਸੀਂ ਠੀਕ
ਤੇਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਪਤਾ।
ਉਧਰ ਦਿਖਾ ਦੇ। ਹਾਂ,
ਹਾਂ, ਤੇ
ਹੋਵੋਗੇ। ਅੱਜ ਮੈਂ ਇੱਕ ਸਾਰਿਆਂ ਨੂੰ।
ਲੈ ਕਮਾਈਓ ਆ ਤੂੰ।
ਲਓ ਜੀ ਭਾਈ ਰੱਖੜੀਆਂ। ਹਾ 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 ਹਾ, ਜੈਸਮੀਨ ਦੀ ਫੇਵਰੇਟ ਤਿਉਹਾਰ ਭਾਵੇਂ ਸਾਡਾ ਏ, ਮਠਿਆਈ ਜੈਸਮੀਨ ਦੀ ਫੇਵਰੇਟ। ਚਮਚਾ ਜਾਂ ਸਾਰੇ ਹੀ ਪਾ ਦੇ ਹੁਣ।
ਜੈਸਮੀਨ ਦੇ ਬੰਦੇ
ਤੂੰ ਵੀ ਕਰਾ ਦੇ ਮਿੱਠਾ ਮੂੰਹ।
ਹੂੰ
ਬੰਨਦੀ ਆ ਪਹਿਲਾਂ ਇੱਧਰ।
ਕੋਈ ਨੀ,
ਖਾਓ,
ਲੈ ਭਾਈ।
ਨਹੀਂ, ਤੁਸੀਂ ਖਾਓ, ਤੁਸੀਂ ਖਾਓ।
ਥੋੜਾ ਜਿਹਾ ਤਾਂ ਖਾਓ। ਓ ਨਾ ਨਾ, ਇਹ ਨਾ ਨਾ, ਇਹ ਖਾ ਲਾ, ਇਹ ਖਾ ਲਾ ਦੀਦੀ।
ਮਨਵੀਰ ਨੂੰ ਬੁਲਾਓ ਹੁਣ।
ਹੂੰ
ਪਹਿਲਾਂ ਤੁਸੀਂ ਬੰਨ ਦੇ ਪੁੱਤ,
ਮਨਵੀਰ ਨੂੰ।
ਬਣਾਉਂਦੇ ਆ।
ਮਨਵੀਰ ਨੂੰ ਵੀ ਬੁਲਾਉਂਗੇ।
ਨਾ ਦੂਜੀ ਵੇੜ ਨਹੀਂ।
ਖਾ ਲਓ, ਖਾ ਲਓ।
ਲੈ, ਜਿਉਂਦਾ ਰਹਿ ਭਾਈ।
ਪਾਪਾ ਨੂੰ ਬੁਲਾ ਕੇ।
ਮਿੱਠੇ ਵਾਲਾ ਹੱਥ ਮਿਲਾ ਲੈ ਦੀਦੀ।
ਪੁੱਤ ਸੁਹਾਗਣ ਹੋਵੇ।
ਲਓ ਭਾਈ।
Thank you.
ਆਸਾ ਵੱਲ ਖਾ ਲੈਣਾ ਨਾ, ਆਸਾ ਵੱਲ ਪਹਿਲਾਂ।
ਰੁਕ ਜਾ, ਰੁਕ ਜਾ, ਉਹ ਦੀਦੀ ਤੇ ਬਣਵਾ ਲਵਾਂ।
ਅੱਛਾ ਅੱਛਾ, ਟਿਸ਼ੂ ਜਿਹਾ ਪਿਆ।
ਹੂੰ ਇਹਦੇ ਕਾ ਕਰ ਲਓ ਹੱਥ ਸਾਫ ਇੱਥੇ, ਇਹਦੇ ਕਾ ਕਰ ਲਓ।
ਆ ਕੋਈ ਨਾ, ਮੈਂ ਸਾਫ਼ ਕਰਾਂਗੀ।
ਟਿਸ਼ੂ ਇੱਥੇ ਦੇਖ ਲਓ ਜੇ ਫੋਨ ਤੇ।
ਉਹ ਲੈ ਲੈ ਰੁਮਾਲ ਜਿਹਾ ਲੈ ਲੈ ਨਾਲ ਚੱਕ ਹੋ ਜਾਣਾ।
ਕੱਪੜਾ ਹੋਣਾ।
ਉਹਦੇ ਇੱਧਰ ਹੱਥ ਮਿਲਾ।
ਆ ਜਾ ਭਈਆ, ਇੱਥੇ ਹੀ ਆ ਜਾ, ਇੱਧਰ ਆਓ।
ਹੁਣ ਇੱਧਰ ਆਵਾਂ ਮੈਂ,
ਮੈਂ ਕਹਿੰਦੀ ਤੁਸੀਂ ਇੱਥੇ ਹੀ ਬੈਠੋ।
ਲਵਲੀ ਤੂੰ ਵੀ ਆ ਇੱਧਰ।
ਉਧਰ ਨੂੰ ਮੂੰਹ ਕਰਕੇ ਬੁਲਾ ਸਤਿ ਸ੍ਰੀ ਅਕਾਲ।
ਆਂਟੀ ਆ ਜਾਵੇ ਮਾੜਾ ਜਿਹਾ। ਆਂਟੀ ਆ ਜਾਵੇ ਫਿਰ ਲਾਪਰੀ ਤੇ ਬੰਨ ਦੇ।
ਮੈਨੂੰ ਲੰਘਣ ਤਾਂ ਦਓ, ਤਾਂ ਹੀ ਲੰਘੂਗਾ ਮੈਂ।
ਇੱਕ ਮਿੰਟ ਦੀਦੀ।
ਆਂਟੀ ਆ ਜਾਵੇ।
ਦੀਦੀ ਹਾਂ, ਨਵੀਂ ਉਹ ਆਈਟਮ ਜੀ ਆ, ਇਹ ਕਿਆ ਚੀਜ਼ ਆ?
ਇਹ ਭਰਜਾਈਆਂ ਦੀ ਆ।
ਤੈਨੂੰ ਪਤਾ ਲੱਗ ਜੂਗਾ ਜੈਸਮੀਨ ਆਉਣ ਡਈ ਆ।
ਲੈ ਤੁਸੀਂ ਹੋਰ ਨਾ ਕਹਿਤਾ, ਕਹਿ ਕੇ ਦਿਖਾ ਹੁਣ ਦੀਦੀ ਲੈ ਕੇ ਆਈ ਆ।
ਜੈਸਮੀਨ ਦਾ ਤਾਂ ਝਾਂਜਰਾਂ ਦਾ ਵੀ ਪਤਾ ਲੱਗ ਜਾਂਦਾ ਵੀ ਜੈਸਮੀਨ ਆਉਂਦੀ ਆ ਭਾਈ।
ਹਾਂ, ਹੁਣ ਇਹਦੇ ਬਾਰੇ ਨੂੰ ਕਹਿ ਕੇ ਦਿਖਾਓ ਦੀਦੀ ਦੋਨੇ ਸਿੱਧੀ ਸੇ।
ਚੱਲ ਬਹਿ ਜਾ, ਕੁਰਸੀ ਪਰ ਆਉਣਾ ਹੈ।
ਇਹਦੀ ਇੰਨੀ ਆਵਾਜ਼ ਨਹੀਂ, ਤਾਂ ਹੀ ਤਾਂ ਮੈਂ ਖੜਕਾ ਕੇ ਦੇਖਦਾ।
ਲਵਲੀ ਪਰੇ ਕਰ ਜੈਸਮੀਨ ਪਾਲੇ ਕੁਰਸੀ, ਜੈਸਮੀਨ ਪਰੇ ਹੋ।
ਇੱਕ ਮਿੰਟ।
ਲੈ ਦੀਦੀ ਇੱਥੇ ਪਿਆ, ਹੁਣ ਬੰਨ
ਲਿਆਓ।
ਤੀਜੀ ਗੱਲ।
ਲਓ ਭਾਈ। ਤੇ ਭਾਈ ਹੁਣ ਕਰੀਏ ਜੀ ਤਿਆਰੀ ਰੱਖੜੀਆਂ ਬੰਨਣ ਦੀ। ਬਾਹਰ ਮੀਂਹ ਆ ਗਿਆ ਬਹੁਤ ਜ਼ੋਰ ਦਾ। ਟੋਕੇ ਵਾਲੀ ਮਸ਼ੀਨ ਢੱਕੀ ਵੈਸੇ ਤਾਂ ਚਲੋ ਭਈਏ ਨੇ ਢੱਕਤੀ ਸੀ। ਬੰਦਾ ਸਾਨੂੰ ਇੱਕ ਹੋਰ ਮਿਲ ਗਿਆ ਜੀ। ਬੰਦਾ ਜਿਹੜਾ ਸਾਡਾ ਪਹਿਲਾਂ ਤਾਂ ਉਹ ਚਲੇ ਗਿਆ ਤਾਂ, ਤੇ ਬੰਦਾ ਮਿਲ ਗਿਆ ਹੋਰ ਅੱਜ ਨਵਾਂ ਆਇਆ। ਹਜੇ ਉਹਨੂੰ ਪਤਾ ਨਹੀਂ ਵੀ ਮੈਂ ਇੱਕ ਚੁਆਈ ਵਾਲੀ ਮਸ਼ੀਨ ਵੀ ਉੱਥੇ ਮੀਂਹ ਵਿੱਚੇ ਖੜੀ ਸੀ, ਉਹ ਕਰੀ ਅੰਦਰ ਹਨਾ। ਇੱਕ ਦੋ ਦਿਨ ਲਾ ਕੇ ਫਿਰ ਬੰਦੇ ਨੂੰ ਚਲੋ ਪਤਾ ਲੱਗ ਜਾਂਦਾ, ਭੇਤ ਪੈ ਜਾਂਦਾ ਹਨਾ। ਤੇ ਬਾਈ ਸਾਡਾ ਗਿਆ ਹੋਇਆ ਜੀ ਖੇਤ ਵਾਹੁਣ, ਕਰਿਆ ਤਾਂ ਫੋਨ, ਬਾਈ ਕਹਿੰਦਾ ਵਾਹ ਹੋ ਗਏ। ਚਲੋ ਉੱਪਰ ਹੁਣ ਮੀਂਹ ਪੈ ਗਿਆ, ਜਿਹੜਾ ਕੱਖ ਕੰਡਾ ਉਹ ਅਚਾਰ ਵਾਲੇ ਖੇਤਾਂ ਦਾ ਗਲ ਜੂਗਾ ਸਾਰਾ ਹਨਾ। ਹੁਣ ਮੀਂਹ ਦਾ ਫਾਇਦਾ ਹੋ ਗਿਆ ਵੈਸੇ। ਤੇ ਚਲੋ ਭਾਈ ਫਿਰ ਹੁਣ ਕਰੀਏ ਸ਼ੁਰੂ ਹੈਂ। ਆਏਂ ਕਰਕੇ ਬਹਿ ਜਾਣਾ ਮੈਂ, ਮੰਨੀ ਜਾਊ ਬਸ।
ਤਾਂ ਦੂਈ ਬਾਰ ਵਾਰੀ ਬੰਨ
ਤੇ ਇੱਕ ਇੱਕ ਬੰਨ ਲਓ ਪਹਿਲਾਂ, ਇੱਕ ਇੱਕ ਹੈ ਨਾ। ਦੋ ਤੇ ਭਾਈ ਇੱਧਰ ਬਣਾ ਲੈਣੀਆਂ, ਦੋ ਤੇ ਇੱਧਰ ਬਣਾ ਲੈਣੀਆਂ, ਠੀਕ ਹੈ ਨਾ। ਤੇ ਜਦ ਵੀ ਪਹਿਲਾਂ ਇੱਧਰ ਬਣਾ ਲੈਂਦੇ ਆ, ਖੜ ਜਾ ਇੱਕ ਮਿੰਟ। ਤੇ ਸਭ ਤੋਂ ਲਾਸਟ ਮੈਂ ਛੋਟੀ ਦਾ ਨੰਬਰ ਆਉਣਾ। ਦੀਦੀ ਤੂੰ ਖੜ ਜਾ ਪਹਿਲਾਂ, ਤੇ ਪਹਿਲਾਂ ਦੂਏ ਨੰਬਰ ਪਰ ਇੱਧਰ ਆ ਭਾਈ।
ਬਣਾਣਾ ਬਣਾਣਾ ਜਾਨੂ ਮੈਂ ਖੋਲਤੀ ਆ।
ਹਾਂ, ਖੋਲਣੀ ਪਾਪਾ ਦੀ ਗੱਲ ਆ।
ਨੰਬਰ ਵਾਈਜ਼
ਸਭ ਤੋਂ ਬੜਾ ਦੀਦੀ ਨਹੀਂ, ਜੱਸੀ ਦੀਦੀ ਨਹੀਂ ਸਭ ਤੋਂ ਬੜਾ?
ਨਾ ਮੀਤ ਹੈ।
ਸਾਰੀਆਂ ਦੀਦੀਆਂ।
ਸਾਰੀ ਨਾ ਨਾ ਜੱਸੀ ਦੀ ਦੀਦੀ ਤੂੰ ਤਾਂ ਮੀਤ ਦੀ
ਇਹਨਾਂ ਨਾਲੋਂ ਤਾਂ ਬੜੀ ਆ।
ਫੇਰ ਮੀਨਾ ਛੋਟੀ ਹੈ ਬਸ।
ਹਾਂ।
ਇਹਨਾਂ ਨਾਲ ਬੜੀ ਆ।
ਨਹੀਂ, ਮੀਤ ਦੀ ਛੋਟੀ ਆ ਦੀਦੀ, ਹਨਾ।
ਇਹ ਬੜੀ ਆ।
ਹਾਂ, ਮੈਂ ਫਿਰ ਇਹਦਾ ਮਤਲਬ ਸਹੀ ਦੱਸਿਆ ਪਹਿਲਾਂ।
ਹਾਂ, ਪਹਿਲਾਂ ਜੱਸੀ ਦੀ ਬਾਰੀ।
ਦੂਏ ਨੰਬਰ ਪਰ ਇਹ ਭੈਣ ਆ ਭਾਈ ਸਾਡੀ, ਪਹਿਲੇ ਨੰਬਰ ਪਰ ਜਿਹੜੀ ਕੱਲ ਆਈ ਸੀ ਉਹ ਆ।
ਚਲੋ ਚਲੋ ਚਲੋ।
ਤੇ ਬਾਰੀ ਸਿਰ ਆਪਾਂ ਕਿਸੇ ਗੱਲ ਉਹ ਨਹੀਂ ਕਰਨਾ, ਵਿਤਕਰਾ ਨਹੀਂ ਕਰਨਾ, ਬਾਰੀ ਸਿਰ ਨੰਬਰ
ਛੋਟੇ ਕਾ ਛੋਟਾ, ਬੜੇ ਕਾ ਬੜਾ।
ਹਾਂ।
ਮਾਮੂ ਜੀ, ਮੈਂ ਮਾਮੂ ਦਾ ਗਾਣਾ ਸੁਣਾ ਦਵਾਂ?
ਹਾਂਜੀ, ਗਾਣਾ ਸੁਣਾਓ।
ਮੈਨੂੰ ਗਾਣਾ ਸੁਣਾਉਣੀ ਆ।
ਹਾਂ ਹਾਂ, ਲੱਗਾ ਸੁਣਾ ਗਾਣਾ
ਚੱਲ ਚੱਲ ਚੱਲ। ਹੂੰ ਹੂੰ
ਵਾਹਿਗੁਰੂ ਮੇਰੀ ਜਾਨ ਹੈ।
ਹੈ, ਸੁਣਾ, ਸੀਰੀਅਸ ਹੋ ਕੇ ਸੁਣਾ।
ਸੁਣਾ ਸੁਣਾ ਵੀ। ਸੀਰੀਅਸ ਸੀਰੀਅਸ ਹੋ ਕੇ।
ਚੁੱਪ ਹੋਵੇ ਗਾਣਾ, ਹਾਂ ਚੁੱਪ ਹੋ
ਖੜੀ ਹੋ,
ਹਾਂ ਹਾਂ, ਸੁਣਾ।
ਕੇ।
ਖੜੀ ਹੋ ਕੇ ਸੁਣਾ ਦੇ, ਖੜੀ ਹੋ।
ਮੈਂ ਬੋਲੂੰਗੀ ਕਿੱਦਾਂ?
ਚੱਲ।
ਉਦਾਂ ਚੁੱਪ ਹੋ ਗਏ, ਸੀਰੀਅਸ ਹੋ ਗਿਆ ਸ਼ਾਂਤੀ ਨਾਲ।
ਇਹ ਮਤਲਬ ਹੱਸਣਾ ਨਹੀਂ।
ਵਾਲਾ ਕਲੋਲੇ ਹੋ ਗਈ ਜੀਜਾ ਕਹਿੰਦਾ ਚੁੱਪ।
ਤੂੰ ਮੇਰਾ ਭਾਈ ਤੂੰ।
ਕਹਿੰਦੀ ਮੇਰਾ ਭਾਈ ਤੂੰ ਮੇਰੀ ਜਾਨ ਤੂੰ, ਐ ਗਾਉਂਦੀ ਇਹ।
ਤੂੰ ਮੇਰਾ ਭਾਈ ਤੂੰ ਮੇਰੀ ਜਾਨ ਹੈ।
ਹਾਂ, ਠੀਕ ਹੈ, ਠੀਕ ਹੈ, ਚੱਲ।
ਮੈਂ ਵੀ ਜੀਜਾ ਅੱਜ ਕੁੜੀ ਰੀਤ ਆ ਗਈ। ਜੀਜਾ ਕਹਿੰਦਾ ਚੁੱਪ ਹੋ ਕੇ ਸੁਣਾ ਗਾਣਾ, ਕਹਿੰਦੀ ਫਿਰ ਮੈਂ ਬੋਲੂਗੀ ਕਿੱਦਾਂ?
ਇੰਨਾ ਕਿ ਸੁਣਾ ਦੇ ਬਸ।
ਨਿਆਣੇ
ਸਤਿ ਸ੍ਰੀ ਅਕਾਲ ਬੁਲਾ ਦੇ, ਸਤਿ ਸ੍ਰੀ ਅਕਾਲ ਜੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਪਹਿਲਾਂ
ਰੀਡ ਕਰਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹੋਵਾਂਗੇ ਸਾਰੇ ਠੀਕ।
ਤੇਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਪਤਾ। ਹਾਂ।
ਮੈਂ ਅੱਜ ਮਾਰੀ ਸਾਰਿਆਂ ਨੂੰ।
ਲਓ ਜੀ ਭਾਈ।
ਕਮਾਲਿਓ ਆ ਤੂੰ।
ਰੱਖੜੀਆਂ, ਆਹਾ ਹਾ ਹਾ, ਜੈਸਮੀਨ ਦੀ ਫੇਵਰੇਟ ਤਿਉਹਾਰ ਭਾਵੇਂ ਸਾਡਾ ਏ, ਮਠਿਆਈ ਜੈਸਮੀਨ ਦੀ ਫੇਵਰੇਟ। ਚਮਚਮ ਜਾਂ ਸਾਰੇ ਹੀ ਪਾ ਦੇ ਹੁਣ।
ਜੈਸਮੀਨ ਦੇ ਵਾਂਦੇ।
ਬੰਨਦੀ ਆ ਪਹਿਲਾਂ।
ਕੋਈ ਖਾਓ, ਥੋੜੀ ਜਿਹੀ ਖਾਓ। ਉਹ ਨਾ ਨਾ, ਇਹ ਨਾ ਨਾ, ਇਹ ਖਾ ਲਾ, ਇਹ ਖਾ ਲਾ ਦੀਦੀ।
ਮਨਵੀਰ ਨੂੰ ਬੁਲਾਓ ਹੁਣ।
ਹੂੰ।
ਪਹਿਲਾਂ ਤੁਸੀਂ ਬਾਹਰ ਮਨਵੀਰ ਨੂੰ ਬੁਲਾਉਂਗੇ।
ਬੁਲਾਉਂਦੇ ਆ।
ਨਾ ਦੂਈ ਲਵੇਣੀ।
ਖਾ ਲਓ, ਖਾ ਲਓ।
ਲੈ ਜਿਉਂਦਾ ਰਹਿ ਭਾਈ।
ਪਾਪਾ ਨੇ ਬੁਲਾ
ਮਿੱਠੇ ਵਾਲਾ ਹੱਥ ਮਿਲਾ ਲੈ ਦੀਦੀ।
ਸੁਹਾਗਣ ਹੋਵੇ।
Thank you.
ਆਸਾ ਬਾਰ ਭਾਗਣਾ ਨਾ ਆਸਾ ਬਾਰ।
ਰੁਕ ਜਾ, ਰੁਕ ਜਾ, ਦੀਦੀ ਤੇ ਬਣਵਾ ਲਵਾਂ।
ਅੱਛਾ ਅੱਛਾ, ਟਿਸ਼ੂ ਜਿਹਾ ਪਿਆ।
ਇਹਦੇ ਕਾ ਕਰ ਲਓ ਹੱਥ ਸਾਫ ਇੱਥੇ, ਇਹਦੇ ਕਾ ਕਰ ਲਓ।
ਦੇਖ ਲਓ ਜੇ
ਉਹ ਲੈ ਲੈ ਰੁਮਾਲ ਜਿਹਾ ਲੈ ਲੈ ਨਾਲ, ਹੋ ਜਾਣਾ।
ਅਰੇ ਆ ਜਾ, ਇੱਧਰ ਆਓ।
ਉਹਦੇ ਅੰਦਰ
ਹੁਣ ਇੱਧਰ ਆਵਾਂ ਮੈਂ?
ਬੈਠੋ ਤੁਸੀਂ ਇੱਥੇ ਬੈਠੋ।
ਲਵਲੀ, ਤੂੰ ਵੀ ਆ ਇੱਧਰ।
ਉਧਰ ਨੂੰ ਮੂੰਹ ਕਰਕੇ ਬੁਲਾ ਸਤਿ ਸ੍ਰੀ ਅਕਾਲ, ਮੈਨੂੰ ਲੱਗਣਾ ਤਾਂ ਬਹੁਤ ਆਹੀ ਲੱਗੂਗਾ ਮੈਂ।
ਇੱਕ ਮਿੰਟ ਦੀਦੀ।
ਬੰਟੀ ਆ ਜਾਵੇ।
ਦੀਦੀ, ਹਾਂ, ਨਵੀਂ ਆਈਟਮ ਜੀ ਆ, ਇਹ ਕਿਆ ਚੀਜ਼ ਆ?
ਤੈਨੂੰ ਪਤਾ ਲੱਗ ਜੂਗਾ ਜੈਸਮੀਨ ਆਉਣ ਡਈ ਆ।
ਲੈ, ਤੁਸੀਂ ਹੋਰ ਨਾ ਕਹਿਤਾ ਕਹਿ ਕੇ ਨਾ ਹੁਣ ਦੀਦੀ ਲੈ ਕੇ ਆਈ ਆ।
ਜੈਸਮੀਨ ਦਾ ਤਾਂ ਝਾਂਜਰਾਂ ਦਾ ਵੀ ਪਤਾ ਲੱਗ ਜਾਂਦਾ ਵੀ ਜੈਸਮੀਨ ਆਉਂਦੀ ਆ ਭਾਈ।
ਹਾਂ, ਹੁਣ ਇਹਦੇ ਬਾਰੇ ਵੀ ਕਹਿ ਕੇ ਦਿਖਾਓ ਦੀਦੀ।
ਬਹਿ ਜਾ, ਕੁਰਸੀ ਕਰਾਉਣਾ ਹੈ।
ਇਹਦੀ ਇੰਨੀ ਆਵਾਜ਼ ਨਹੀਂ, ਤਾਂ ਹੀ ਤਾਂ ਮੈਂ ਖੜਕਾ ਕੇ।
ਲਾਡੀ ਪਰੇ ਕਰ ਜੈਸਮੀਨ ਵਾਲੇ ਕੁਰਸੀ ਜੈਸਮੀਨ ਪਰੇ ਹੋ।
ਇੱਕ ਮਿੰਟ।
ਲੈ ਦੀਦੀ, ਇੱਥੇ ਪਿਆ, ਹੁਣ ਬੰਨ।
ਲਿਆਓ।
ਤੀਜੀ ਗੱਲ।
ਲਓ ਭਾਈ।
ਮਿੱਠਾ।
ਇੱਧਰ ਵੀ ਚਮਚਮ ਹੈ, ਕੀ ਬਾਤ ਹੈ। ਹੈਂ?
ਇਹ ਮੇਰੀ ਫੇਵਰੇਟ ਚਮਚਮ ਆਈ ਆ।
ਆ ਵੀ ਮੇਰੀ ਹੈ।
ਬਸ ਠੀਕ ਆ, ਦੇਖਿਆ ਗੱਲ ਉਹੀ ਆ ਗਈ, ਤਿਉਹਾਰ ਭਾਈਆਂ ਦਾ ਹੈ।
ਮਾਮੂ।
ਮਠਿਆਈਆਂ ਮਠਿਆਈਆਂ ਪੁੱਛੀਆਂ ਜਾ ਰਹੀਆਂ ਭਰਜਾਈਆਂ ਨੂੰ।
ਭਾਈ ਮੈਂ ਤਾਂ ਆਪ ਨਹੀਂ ਉਹ ਕਰਿਆ, ਜਿਹੜੀ ਮੈਨੂੰ ਸਹੀ ਲੱਗੀ ਮੈਂ ਲੈ ਆਈ ਉਹ।
ਮੈਂ ਵੀ ਪੁੱਛਿਆ ਕਿਸੇ ਨੂੰ ਵੀ।
ਮੇਰੀ ਫੇਵਰਟ ਚਮਚ ਆ।
ਮੈਂ ਦੀਦੀ ਨੂੰ ਕਿਹਾ ਸੀਗਾ ਮੈਂ।
ਅੱਛਾ, ਤੇਰੀ ਫੇਵਰੇਟ ਚਮਚ ਨਾਲੇ ਤੂੰ ਕਹਿੰਦੀ ਮੇਰੇ ਨਾਲ ਆਪਣੀ ਫੇਵਰੇਟ ਆ।
ਆ ਵੀ ਹੈ, ਆ ਵੀ ਹੈ।
ਲੈ ਲਾ।
ਆ ਹੀ ਹੈ ਮੇਰੀ ਫੇਵਰਟ, ਮੈਂ ਲੈ ਲਈ।
ਨਾ ਭਾਈ, ਆ ਵੀ ਖਾ ਲਾ ਹੁਣ, ਮੈਂ ਪਹਿਲਾਂ ਖਾ ਲਿਆ।
ਮੈਂ ਬੰਦ ਮੈਂ ਪਹਿਲਾਂ।
ਜਾਓ ਬੈਠ ਦੇ ਹੁਣ।
ਖਾਣਾ ਪੁੱਤ, ਖਾਣੀ ਨਹੀਂ ਨਾ।
ਇਹਨੂੰ ਨਹੀਂ ਦੇਣਾ, ਇਹਨੂੰ ਦੇਣਾ ਨਹੀਂ ਮਿੱਠਾ, ਨਹੀਂ ਤੇ ਖਾਣਾ।
ਇਹਨੇ ਨਹੀਂ ਖਾਣਾ ਮਿੱਠਾ।
ਇਹ ਤਾਂ ਅਸੀਂ ਉਹ ਚ ਰੱਖੀ ਡੱਬੇ।
ਉਹਨੂੰ ਨਾ ਪੁੱਤ।
ਡੱਬਾ ਬੰਦ ਕਰ ਦੇ ਦੀਦੀ, ਇਹਨੇ ਨਹੀਂ ਖਾਣਾ।
ਤਾਂ ਖਾਣੀ ਤਾਂ ਹੈ ਨਹੀਂ।
ਖਾਣਾ ਤਾਂ ਹੈ ਨਹੀਂ।
ਮਾੜਾ ਜਿਹਾ ਮੂੰਹ ਮਾ ਪਾ ਲਓ।
ਲੈ ਉਹਨੂੰ ਪੁੱਛ।
ਲੈਣਾ ਨਹੀਂ ਇਹਨੇ, ਦਿਓ ਨਾ ਮਾਸੀ।
ਇਹ ਖਾਂਦਾ ਮਿੱਠਾ।
ਰਹਿਣ ਦੇ ਫਿਰ।
ਮਾੜਾ ਜਿਹਾ ਦੇ ਦੇ, ਜੇ ਪਾਉਂਦੀ ਹੈ ਜੱਸੀ, ਮਾੜਾ ਜਿਹਾ ਪਾ ਦੇ ਮੂੰਹ ਮਾ, ਜੇ ਖਾਂਦੀ ਹੈ।
ਡੈਡੀ ਜੀ ਖਾਂਦੀ ਨਹੀਂ।
ਚੱਲ ਦੇਖ।
ਬਸ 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 ਬਸ
ਹਾਂ ਪੁੱਤ, ਇਹ ਹੱਥ ਪੂੰਝਣ ਵੀ ਨਹੀਂ ਹੈਗਾ। ਉਰੇ ਆ।
ਕੱਪੜਾ ਲਿਆਓ ਨਹੀਂ।
ਆਓ ਦੇ ਲੈ। ਆਈਏ ਲੋ।
ਓਹੋ, ਮੇਰੇ ਕਿ ਨੰਬਰ ਮਾਲ ਇੱਥੇ ਹੀ ਹੈ ਭਾਈ ਨਾ।
ਮੈਂ ਕਿਹੜਾ ਵਿਚਾਰਾ ਖਾਣ ਲੱਗਿਆ ਵਾ।
ਚਿੱਠੀ ਵਾਲੇ ਦਿਨ ਦੇਖਾ ਤਾ।
ਨੰਮ ਲੈ ਕੇ ਖਾ ਗਈ।
ਪਰ ਹੈ ਇਸ ਟਾਈਮ ਪਤਾ ਨਹੀਂ ਕਿੱਥੇ ਹੁੰਦਾ।
ਅੰਦਰ ਹੀ।
ਹੂੰ।
ਵਿਆਹ ਨੂੰ ਤਾਂ ਬਹੁਤ ਰਵਾਜ ਸੀਗੇ, ਪਤਾ ਨਹੀਂ ਕਿਹਦਾ ਕਿਹਦਾ।
ਲੈ ਭਾਈ।
ਕਿਤੇ ਤਾਂ ਟੈਂਟ 'ਚ ਦੋ ਚਾਰ ਰੁਲਦੇ ਫਿਰਦੇ ਸੀਗੇ ਉੱਧਰ।
ਪਾਪਾ ਜੀ ਨੇ ਇੱਕ ਹੱਥ ਪਰੇ ਲੈ ਲਵਾ ਲਈ ਸਿਰੇ ਦੇ ਸਿਰੇ ਦਾ, ਬੰਨੀ ਜਾਓ ਇੱਕ ਹੱਥ।
ਪਾਪੇ ਨੇ ਸਾਰੇ ਖੋਲਣੇ, ਇੱਕ ਰੱਖ ਲੈਣੀ ਬਸ।
ਹੂੰ, ਚਲੋ ਇਹਦਾ ਸ਼ਗਨ ਹੁੰਦਾ, ਸ਼ਗਨ ਜਦ ਹੋ ਗਿਆ ਇੱਕ ਦੋ ਦਿਨ ਬਾਅਦ ਭਾਈ ਇਹ ਖੋਲ੍ਹ।
ਉਹ ਸੇਨਾ
ਪਰ ਜੀਜਾ ਨੇ ਨਹੀਂ ਖੋਲਦੇ ਹੈ ਨਾ ਦੁਸਹਿਰੇ ਨੂੰ।
ਐਸ ਵਾਰ ਕੁੜੀ ਜਾਂਦੀ ਨਹੀਂ ਪਾ ਗਈ।
ਦੁਸਹਿਰੇ ਤੋਂ ਬਾਅਦ ਖੋਲਦੇ।
ਜਾਂਦੀ ਨੀ? ਹਾਂ।
ਬਾਕਸਰ ਜਾਂਦੀ।
ਭਾਈ ਮੁੰਡਾ ਬਾਹਰ ਹੈ ਤੇ ਮਰਜ਼ੀ ਪਾਈ ਜਾਵੇ ਕੁੜੀ।
ਹਾਂ, ਚਾਹੇ ਸੋਨੇ ਦੀ ਪਾ ਲਵੇ।
ਸੋਨੇ ਦੀ ਪਾ ਲੇਗਾ ਭਾਈ।
ਹੋਰ ਕਿਆ, ਮੁੰਡਾ ਭਾਈ ਹੁਣ ਬਾਹਰ ਆ। ਹੂੰ।
ਇਹ ਤਾਂ ਭਾਜੀ ਦੀ ਰੱਖੜੀ ਬਹੁਤ ਜ਼ਿਆਦਾ ਹੀ ਕੀਮਤੀ ਆ।
ਹੋਰ।
ਤਾਂ ਕਹਿੰਦਾ ਭਲਾ ਇੱਕ ਹੋਵੇ ਕੀਮਤੀ ਹੁੰਦਾ।
ਲਾਪਰੀ ਤੇ ਮਨਕੀਰਤ ਨੂੰ ਲੈ ਆਂਦੀ।
ਉੱਥੇ ਨੂੰ ਰੱਖ।
ਮੈਂ ਉਹੀ ਕਹਿੰਦੀ ਆ ਵੀ ਨਿਆਣੇ।
ਮੁੰਡਾ ਦਾ ਵਿਆਹ ਦਾ ਕੰਮ ਨਿਬੇੜ ਲਓ ਮੁੰਡੇ ਦਾ ਵੀ।
ਮੈਂ ਲੈ ਕੇ ਆਈ ਹਾਂ।
ਨਹੀਂ, ਤੇ ਨਹੀਂ ਲਿਆਉਣਾ, ਮਨਕੀਰਤ
ਨਹੀਂ, ਰੱਖੜੀ ਮੈਂ ਲੈ ਕੇ ਆਈ ਆ।
ਕੋਈ ਨਾ ਟਾਈਮ ਨਹੀਂ ਹੋਏ।
ਰੱਖੜੀ ਪੁੱਤ ਤੂੰ ਬੰਨ ਲਈ, ਪਰ ਤੇਤੇ ਚੱਕ ਨਹੀਂ ਹੋਣਾ, ਉਹ ਮਾਮੀ ਨੂੰ ਲੈ ਆਉਣਾ।
ਆਗਮ ਖੋਲ ਕੇ ਰੱਖ ਲਈ ਆ, ਦੇਖ ਲਾ।
ਮਾਮੀ ਥੋੜੀ ਜਿਹੀ ਮੈਂ ਬੰਦ
ਆਗਮ ਤੇ ਆ। ਅੱਛਾ, ਮਾਮੀ ਬੰਨਣ ਲਈ
ਮਾਮੀ
ਉਹ ਵੀ ਖੋਲ ਕੇ ਰੱਖ ਲਈ।
ਆਹ ਬਣਾਈ ਅਗਮ ਨੂੰ ਔਰ ਇਹਨਾਂ ਦੇ ਪਿੰਦਰ ਹੀ ਨੇ ਬੰਨਣ ਨੂੰ।
ਸਾਡੀ ਅਗਮ ਵੀ ਬੰਨਣ ਲੱਗੀ ਹੋਈ ਰੱਖੜੀ ਆਪਣੇ ਚਾਚੂ ਦੇ, ਬੰਨ ਦੇ।
ਡੱਡੂ ਸਾਡਾ।
ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ।
ਹੈਗੀਆਂ।
ਚੱਲ ਪਿਆਰ ਦੇ।
ਇਹ ਲੈ ਭਾਈ, ਇਹ ਅਗਮ ਦੀ ਵੀ ਹੋ ਗਈ।
ਦੇ ਦੇ ਦੋ ਉਹਨੂੰ।
ਪਿਆਰ ਲੈ, ਇਹਦੇ ਪਿਆਰ ਇਹਦੇ ਨਾਲ ਹੀ ਆ ਸਾਡੇ ਲੱਡੂ ਦੇ।
ਚੱਲ।
Thank you.
Mankirat ਦੇ ਬੰਦੇ ਨਾਲੇ।
ਉਹ ਆ ਹੈਗੀ ਮੇਰੇ ਕੋਲ।
ਭਾਈ ਗਰਮੀ ਬਾਹਰ ਬਹੁਤ ਜ਼ਿਆਦਾ ਹੋਈ,
ਇੱਧਰ ਬੈਠ ਬਿੱਲੇ, ਉੱਠ ਮਾੜੇ ਇੱਥੇ ਤੇ।
ਉਹਦੇ ਕਰਕੇ ਇੱਕ ਕਮਰੇ ਤੇ ਆਪਣਾ ਪਤਾ ਨਹੀਂ ਹੋਈ ਜਾਂਦੇ।
ਹੁਣ ਆਪਣਾ ਕੰਮ ਖਤਮ।
ਤੂੰ ਗੱਬੇ ਲਾਇਆ ਇੱਥੇ।
ਚਲੋ ਆ ਮੈਨੂੰ ਸ਼ਗਨ
ਤੇ ਲਓ ਭਾਈ, ਹੁਣ ਆਪਾਂ ਸਾਈਡ ਪਰ ਹੋ ਗਈ ਹੈ, ਸਾਡਾ ਕੰਮ ਨਿਬੜ ਗਿਆ।
ਬੰਟੀ ਚਾਚੂ ਦੀ ਹੈ।
ਉਹ ਤੂੰ ਆ ਜਾ ਉੱਪਰ, ਉੱਪਰ ਚੱਲ ਜਾ।
ਇੰਨੀ ਨੂੰ ਹਾਕ ਮਾਰ ਲੋ।
ਬੰਨਤੀਆਂ ਜੀ।
ਉੱਪਰ ਬੈਠ ਦੇ ਉੱਪਰ।
ਬੰਨ ਗਏ ਉਹ।
ਹੈ ਨਾ ਨਾ, ਮੈਨੂੰ ਤਾਂ ਕੋਈ ਚੱਕਰ ਨਹੀਂ ਹੋਣਾ।
ਨਹੀਂ, ਠੀਕ ਹੈ।
ਉਹ ਲਫਾਫਾ ਫੜ ਲਓ ਮੁੰਡੇ ਦੇ।
ਪਾਣੀ ਦੇ ਆਏ ਬੰਨਣੀ ਆ।
ਇਹ ਬੰਨਣੀਆਂ ਨਿਆਣਿਆਂ ਦੇ।
ਆਏ ਨਹੀਂ ਪਤਾ ਲੱਗਦਾ ਕਿਹੜੇ ਨੇ ਕਿੱਧਰ ਬੰਨ੍ਹਣੀ ਹੈ ਇੱਧਰ।
ਇੱਧਰ ਆ ਚੱਲ ਰਿਹਾ ਪ੍ਰੋਸੈਸ।
ਇੱਧਰ ਭਾਈ ਇਹ ਸਾਡੀ ਜੱਸੀ ਦਾ ਮੁੰਡਾ ਭਾਈ।
ਆਲਾ ਮੁੰਡੇ ਦਾ ਫੜ ਕੋਲ ਨੂੰ।
ਬੰਦ ਹੁੰਦੀ ਹੈ ਫਿਰ।
ਮੇਰੇ ਬੰਦ ਹੁੰਦੀ ਮਾਰਨ ਤੇ।
ਆਲਾ ਮੁੰਡਾ ਦਾ ਫੜ ਕੋਲ ਨੂੰ।
ਚੱਲ ਫਿਰ ਤੇਰੇ ਬੰਦ।
ਉਹ ਮੁੰਡਾ ਫੜ ਕੋਲ ਮੁੰਡੇ।
ਮੁੰਡਾ ਵੀ ਫੜਦੀ। ਮੰਮੀ ਨੂੰ ਲਿਆ ਮਨਕੀਰਤ ਨੂੰ ਉੱਧਰ।
ਕੁੜੀ ਹੈ, ਮੁੰਡਾ ਨਹੀਂ।
ਜੀ ਤੂੰ ਲੱਜੀ ਲੱਗਣਾ।
ਆਹ ਦੇਖ ਮੇਰੇ ਵਾਲਾ ਫੋਨ।
ਉਹ ਪਿੱਛੇ ਹੋ ਗਾੜੀ ਕੋਲ। ਬਹੁਤ ਸਾਈਡ ਹੋ ਜਾ।
ਦੇਖੋ ਤਾਂ ਰੌਣਕ ਹੈ ਹੁੰਦੀ ਕੋਲ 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 ਕੋਲ।
ਸਾਡੀ ਵੀ ਉਹਦਾ ਜੀ।
ਇਹਨੇ ਕੋਲ
ਇਹ ਆ ਭਾਈ ਰੌਣਕ, ਦੇਖ ਲਓ। ਜੇ ਬੰਦਾ ਕਹੇ ਨਾ ਕੱਲਾ ਬੰਦਾ ਕਾਫੀ ਜੋਗਾ ਨਹੀਂ।
ਜਾ ਹੁਣ ਨਾ ਟਾਈਮ ਤੇ ਲੈਣਾ, ਤੂੰ ਕਿੱਥੇ ਗਿਆ ਤੂੰ ਰੁਕ ਜਾ ਹੁਣ। ਟਾਇਰ ਬਹੁਤ ਹੈ, ਜਿੰਨਾ ਰਸ਼ ਜਾਂਦਾ ਉਹਨਾਂ ਵਧੀਆ ਰਹਿੰਦਾ।
ਇਹਦਾ ਐਨਕਾਂ ਇਹ ਬਾਹਰ ਵਾਲੀਆਂ, ਇਹ ਦੱਬਣੇ ਵਾਲੀਆਂ ਹੋਈਆਂ ਵੀਆਂ।
ਬਿਲਕੁਲ। 60,000 ਦੇ ਐਨਕਾਂ ਭੇਜੀਆਂ ਭਾਈ ਨੇ ਬਾਹਰ ਤੇ।
ਕੋਲੇ ਕੋਲੇ ਚ ਬੰਦ ਪਤਾ ਨਹੀਂ।
ਦੀਦੀ ਨੂੰ ਨਹੀਂ ਲੈਣੀ।
ਲਓ ਭਾਈ ਇੱਧਰ।
ਆ ਰੁਕ ਜਾ ਭਾਈ।
ਇਹ ਹੁਣ ਇਹਨੂੰ ਪਤਾ ਵੀ ਵੀਡੀਓ ਬਣਦੀ ਜਾਂ ਵੀਡੀਓ ਬਣਦੀ ਫੇਰੇ ਰੌਲਾ ਪਾਉਂਦਾ ਇਹ।
ਤੁਸੀਂ ਮੈਨੂੰ ਦੇਖੋ ਪਹਿਲਾਂ ਮੰਮੀ।
ਹਾਂ ਲਓ।
ਮੰਮੀ ਨੇ ਕਿਸੇ ਨੇ ਨਹੀਂ ਬੰਨੀ। ਮੰਮੀ ਤੂੰ ਸਾਡੀ ਰੱਖਿਆ ਕਰਦੀ ਹੈ ਨਾ, ਮੇਰੇ ਲਈ ਰੱਖਿਆ ਬੰਧਨ ਦਾ ਮਤਲਬ ਉਹ ਹੈ ਵੀ ਜਿਹੜਾ ਸਾਡੀ ਰੱਖਿਆ ਕਰਦਾ। ਤੂੰ ਮੈਨੂੰ ਰਵਿੰਦਰ ਤੇ ਬਚਾਉਂਦੀ ਹੁੰਦੀ ਹੈ ਨਾ ਤਾਂ ਕਰਕੇ।
ਲੈ।
ਰਵਿੰਦਰ ਕਿਹੜੀ ਗੋਲੀ ਚਲਾਉਂਦਾ?
ਰਵਿੰਦਰ ਦਾ ਦੱਸ ਉਰੇ ਕਿਤੇ।
ਬਸ ਗਲਤ ਚੱਲ ਪੈਂਦਾ, ਮੈਨੂੰ ਗਾਲਾਂ ਕੱਢਣ ਲੱਗ ਜਾਂਦਾ, ਫਿਰ ਮੰਮੀ ਪੂਰੇ ਹੁੰਦੀ ਹੈ ਵੀ ਤੂੰ ਕੁੜੀ ਨੂੰ ਤਾਂ ਬੋਲਦਾ।
ਲੈ।
ਇਹ ਇੰਨਾ ਬਥੇਰਾ ਪਾਣੀ ਹੁੰਦਾ ਹੀ ਹੈ।
ਮੂੰਹ ਮਿੱਠਾ ਕਰਾਈ।
ਲਓ ਭਾਈ ਹੁਣ ਨਿਬੜ ਗਿਆ ਰੱਖੜੀਆਂ ਦਾ ਸਾਰਿਆਂ ਦਾ।
ਬੰਨਣੀ ਹੈ ਜੇ।
ਨੂਰ ਨੇ ਪੈਰ ਨਹੀਂ ਪਾਇਆ ਰੱਖੜੀਆਂ ਵਾਲਾ ਤਾਂ।
ਉਹ ਜਰਾ ਮੁੰਡੇ ਦਾ ਪਾ ਦਿੰਦੇ ਉੱਥੇ, ਇਹਨਾਂ ਕੰਮ ਨੂੰ ਵੇਖਦੇ ਮੁੰਡਾ ਰੋਣ ਲੱਗ
ਮੇਰੀਆਂ ਫੜਾ ਦੇ ਪੁੱਤ।
ਬੰਨ ਹੋ ਗਈ ਮੁੰਡੇ ਦੀ।
ਪਿੱਛੇ ਹੋ ਜਾ, ਇੱਥੇ ਪਾ ਦੇ।
ਉਹ ਤਾਂ ਪਾ ਲਾ ਦੇਖ, ਇਹਨਾਂ ਨੇ ਬੰਨਣੇ।
ਲਓ ਭਾਈ।
ਬਿੰਦੇ ਇੱਥੇ ਆ।
ਔਰ ਰੱਖੜੀਆਂ ਫੜਾ ਦੇ ਪੁੱਤ ਮੈਨੂੰ।
ਲਓ ਜੀ, ਦੀਦੀਆਂ ਵੀ ਬਾਹਰ ਨੂੰ ਇਹ ਰੋਣ ਲੱਗ ਗਿਆ। ਓਏ ਲੱਡੂ।
ਗਿੰਨੂ ਫੜ ਲਾ।
ਪਹਿਲੇ ਮਸਲ ਚੁੱਪ ਕਰਾ।
ਇੱਕ ਦੀਦੀ ਭੱਜ ਚੱਲੀ।
ਹੱਥ ਲਾਤਾ ਆ। ਛੋਟੀ ਕਹਿੰਦੀ ਤੁਸੀਂ ਬੱਲੂ ਜਾਣ ਦੋ, ਮੈਂ ਤਾਂ ਖੇਲਣਾ ਜਾ ਕੇ। ਓਏ ਨੂਰ, ਹਾਂ।
ਆਈ ਪਾ ਦੇ ਦੀਪ, ਕੰਮ ਨੂੰ ਪਾ ਲੈ ਮੁੰਡੇ ਦੇ।
ਲੈ ਭਾਈ ਹੈਂ।
ਅੱਜ ਮੈਂ ਕਿੰਨੀਆਂ ਬੰਨ੍ਹੀਆਂ?
ਇਹ ਮੈਨੂੰ ਲੱਗਦਾ ਹੈ ਵੀ ਕਿਆ ਬਾਤਾਂ ਹੈ, ਕਿਆ ਬਾਤਾਂ ਹੈ, ਕਿਆ ਬਾਤਾਂ ਹੈ।
ਆਰੇ ਕਿੰਨੀਆਂ
ਦੇਖ ਕੇ ਉਹ ਤੇਰੀ ਉਹ ਫੜੇ ਲਿਆ ਉਹਨੇ।
ਅਰੇ ਇੰਨਾ ਗੁੱਸਾ ਚੜਦਾ ਇਹਨੂੰ।
ਆ ਤੇਰੇ
ਗੁੱਸਾ।
ਬੱਲੇ, ਛੋਟੀ ਬੂਈ ਹੈ ਕਿ ਘਾਟਾ ਕਿਤੇ ਲੈ।
ਬੁਆ ਨੇ ਕਰਾ
ਓਏ ਤੇਰੀ ਤਾਂ ਤੇਰੀ ਕੱਲ ਵੀ ਚਾਂਦੀ ਸੀ, ਤੇਰੀ ਅੱਜ ਵੀ ਚਾਂਦੀ।
ਸਮਝ ਨੂੰ ਫੇਰ ਨਹੀਂ ਹੈਗੀ।
ਅੱਜ ਡਬਲ ਚੱਲਦੀ ਹੈ, ਕੱਲ ਸਿੰਗਲ ਚੱਲਦੀ ਸੀ।
ਅੱਜ ਡਬਲ ਚਾਂਦੀ ਆ ਭਾਈ ਆ।
ਪਿੱਛੇ ਰੱਖ ਦੇ।
ਲਓ ਜੀ।
ਰੱਖ ਦੇ ਨਾ।
ਕੋਈ ਨਾ, ਚੱਲ ਫੇਰ ਪਾ ਦਿਓ, ਫੇਰ ਪਾ ਦਿਓ।
ਥੋੜੇ ਜਿਹਾ ਬੜੀ ਹੋ ਕੇ, ਸੋਝੀ ਹੋ ਕੇ।
ਫੇਰ ਪਾ ਦਿਓ।
ਨੂਰ ਦੇ ਪਾ ਦੇ, ਬਿਠਾ ਦੇ ਕਿੱਥੇ ਆ ਉਹ?
ਉਹਨੇ ਤਾਂ ਪਾਣੇ ਨਹੀਂ ਉਹਨੇ।
ਰੱਖੜੀਆਂ ਪਈਆਂ ਪੁੱਤ ਤੇਰੇ।
ਲੈ ਭਾਈ, ਨੂਰ ਨੂੰ ਵੀ ਆ ਗਏ ਕੜੇ ਤੇ ਕੰਗਣ ਹੈ।
ਆਹ ਰੱਜੀ ਦੀਦੀ ਨੇ ਦਿੱਤੇ ਆ।
ਕੁੜੀਆਂ ਦੇ ਇਹ ਕੰਗਣ।
ਆਹ ਦੀਦੀ ਨੇ ਲਿਆਂਦੇ, ਨਿੱਕਾ ਦੀਦੀ ਨੇ ਕੰਗਣ।
ਠੀਕ ਆ।
ਵੈਰੀ ਗੁੱਡ, ਤਾੜੀਆਂ।
ਤਾੜੀਆਂ, ਚਾਂਦੀ ਚਾਂਦੀ।
ਦੋਹੇ ਨਿਆਣੇ।
ਇਹਨਾਂ ਦਾ ਨਾ ਈਜਾ ਹੈ ਜੀ, ਇਹਨਾਂ ਦਾ ਉਹ, ਗੁਰਲੀਨ ਵਾਲਾ ਕੰਮ ਹੋ ਗਿਆ। ਅੱਗੇ ਗੁਰਲੀਨ ਦਾ ਜਨਮ ਦਿਨ ਨੂੰ ਦੀਦੀ ਕੇਕ ਕੱਟਣਾ।
ਕਰ ਲਈ ਨਾ ਬੀਜ ਹੋ ਜਾਣੀ ਪੂਰੀ।
ਸਹੀ ਗੱਲ ਆ।
ਇਹਨੇ ਕੋਈ ਮੈਂ ਕਹਿੰਦੀ ਬਰਥਡੇ ਬਿਨਾਂ ਰੋਏ ਤੇ ਮਨਾਇਆ ਨਹੀਂ।
ਮਨਾਇਆ ਨਹੀਂ ਜਦ ਕੇਕ।
ਆ ਇੱਕ ਦੋ ਹੁਣ ਮੰਨਣੇ ਲੱਗ ਗਿਆ, ਹਰੇਕ ਜੰਗ ਨੂੰ ਹੋਣੀ ਟੀ ਟੀ।
ਸਹੀ ਗੱਲ ਆ, ਜਦ ਵੀ ਕੇਕ ਕੱਟਣਾ ਇੱਧਰ ਇਹਦਾ ਬਾਜਾ ਵੱਜ ਜਾਣਾ।
ਇਹਨੇ ਜਗ੍ਹਾ ਛੱਡ ਜਾਣਾ।
ਸਹੀ ਗੱਲ ਆ।
ਚਲੋ ਹੋ ਗਿਆ ਹੁਣ, ਨਿਬੜ ਲਿਆ।
ਨਿਬੜ ਲਿਆ ਸਾਰਿਆਂ ਦਾ, ਨਿਬੜ ਲਿਆ ਸਾਰਿਆਂ।
ਉਹ ਰਹਿੰਦਾ ਬੰਟੀ ਰਹਿੰਦਾ ਅਜੇ।
ਬੰਟੀ ਬਾਈ।
ਬੰਟੀ ਰਹਿੰਦਾ।
ਬਾਈ ਰਹਿ ਗਿਆ। ਚਲੋ ਬਾਈ ਆ ਜਾਵੇ, ਫੇਰ ਮਿਲਦੇ ਆ ਜੀ ਤੁਹਾਨੂੰ।